Weekend report ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਵਰਮਾ ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਚੁਣਾਵਾਂ ਤੇ ਵਿਸ਼ੇਸ਼ ਚਰਚਾ। ਸਭ ਤੋਂ ਪਹਿਲਾਂ ਦੱਸ ਦਈਏ, weekend report ਦੇ ਵਿੱਚ ਸਾਡੇ ਨਾਲ ਅੱਜ ਚਰਚਾ ਕਰਨ ਲਈ ਸਟੂਡੀਓ 'ਚ ਮੌਜੂਦ ਨੇ ਸਰਦਾਰ ਗੁਰਪ੍ਰੀਤ ਸਿੰਘ ਸੰਧੂ ਸਾਹਿਬ, ਜੋ ਕਿ ਉੱਘੇ ਪੱਤਰਕਾਰ ਨੇ ਤੇ ਸਮਾਜ ਸੇਵਕ ਵੀ ਨੇ, ਔਰ ਸਾਡੇ ਨਾਲ ਅੱਜ ਚਰਚਾ ਕਰਨਗੇ ਸਪੈਸ਼ਲ ਅੱਜ ਦੀਆਂ ਨਤੀਜਿਆਂ ਦੇ ਉੱਪਰ। ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਪ੍ਰਦੀਪ ਜੀ।
ਤੋ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ, weekend report ਨੇ ਇੱਕ ਸਰਵੇ ਕੀਤਾ ਸੀਗਾ ਪੰਜਾਬ ਦੀਆਂ ਤੇਰਾਂ ਸੀਟਾਂ ਨੂੰ ਲੈ ਕੇ, ਤੇ ਸਾਡਾ ਜਿਹੜਾ ਸਰਵੇ ਹੈ ਉਹ ਨੱਬੇ ਪਰਸੈਂਟ ਐਕੂਰੇਟ ਸਰਵੇ ਨਿਕਲਿਆ। ਜਿਹਨਾਂ ਜਿਹਨਾਂ ਦੇ ਉੱਪਰ ਅਸੀਂ ਆਸ਼ੰਕਾ ਜਤਾਈ ਸੀ ਜਿੱਤ ਦੀ, ਉਹ ਲੋਕ ਜਿੱਤੇ ਨੇ। ਸੋ ਇਹਨਾਂ ਵਾਸਤੇ ਸਾਡੇ ਸਪੋਰਟਰਾਂ ਦਾ, ਸਾਡੇ ਜਿਹੜੇ ਸਾਡੇ ਨਾਲ ਸਾਥ ਦਿੰਦੇ ਨੇ, ਉਹਨਾਂ ਸਭ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ। weekend report ਤੁਹਾਡੇ ਨਾਲ ਇਦਾਂ ਹੀ ਜੁੜਿਆ ਰਹੇਗਾ। ਸੋ ਅੱਜ ਦੀ ਚਰਚਾ ਸ਼ੁਰੂ ਕਰਦੇ ਹਾਂ ਲਗ ਪਰਿਣਾਮਾਂ ਦੇ ਨਾਲ। ਇਲੈਕਸ਼ਨ ਕਮਿਸ਼ਨ ਦੀ ਸਾਈਟ ਦੇ ਉੱਪਰ ਜੋ ਪਰਿਣਾਮ ਅਵੇਲੇਬਲ ਨੇ ਜਾਂ ਜੋ ਇਨਫੋਰਮੇਸ਼ਨ ਸਾਡੇ ਸੋਰਸ ਤੋਂ ਸਾਡੇ ਕੋਲ ਅਵੇਲੇਬਲ ਹੈ, ਉਹਨਾਂ ਦੇ ਉੱਪਰ ਚਰਚਾ ਕਰਾਂਗੇ। ਸਰਕਾਰ ਕਿਹਦੀ ਬਣਦੀ ਨਜ਼ਰ ਆ ਰਹੀ ਹੈ, ਉਹ ਦੇਖਣ ਜਾਵਾਂਗੇ। ਸੰਧੂ ਸਾਹਿਬ, ਡਿਸਕਸ ਕਰਨਾ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਗੱਲਬਾਤ।
ਜੀ ਜੀ ਬਿਲਕੁਲ ਜੀ।
ਜੀ, ਜਿਹੜੀ ਸੀਟਾਂ ਹੁਣ ਆਲਮੋਸਟ ਕਲੀਅਰ ਹੋ ਚੁੱਕੀਆਂ, ਸਾਰੇ ਪਰਿਣਾਮ ਕਲੀਅਰ ਹੋ ਚੁੱਕੇ ਆ, ਤੁਸੀਂ ਦੇਖ ਚੁੱਕੇ ਹੋ।
ਹੂੰ ਬਿਲਕੁਲ।
ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਦੋ ਸੌ ਚਾਲੀ ਸੀਟਾਂ ਦੇ ਨਾਲ ਸਭ ਤੋਂ ਵੱਡੀ ਪਾਰਟੀ ਜਿਵੇਂ ਕਿ ਉੱਭਰੀ ਹੈ ਹੁਣ ਪਹਿਲੇ ਪਿਛਲੇ ਚੁਣਾਵਾਂ ਵਾਂਗੂ।
ਬਿਲਕੁਲ।
ਹਾਲਾਂਕਿ ਇਹ ਉਹ ਪੂਰਨ ਬਹੁਮਤ ਨਹੀਂ ਹੈ ਜਿੰਨਾ ਸਰਕਾਰ ਬਣਦੀ ਹੋਵੇ। ਜਦ ਤੱਕ ਐਨਡੀਏ ਦੀਆਂ ਬਾਕੀ ਪਾਰਟੀਆਂ ਨਹੀਂ ਜੁੜਦੀਆਂ, ਤਦ ਤੱਕ ਸਰਕਾਰ ਬਣਾਉਣ ਚ ਬੀਜੇਪੀ ਜਿਹੜੀ ਆ ਉਹ ਸਫਲ ਹੁੰਦੀ ਨਹੀਂ ਦਿਖਦੀ। ਦੂਜੇ ਪਾਸੇ ਇੰਡੀਅਨ ਨੈਸ਼ਨਲ ਕਾਂਗਰਸ ਨੇ ਵੀ ਕਮਬੈਕ ਕੀਤਾ ਹੈ। ਕਾਂਗਰਸ ਜਿਹੜੀ ਕਿ ਪਿਛਲੇ ਚੁਣਾਵਾਂ ਦੇ ਵਿੱਚ ਹਾਸ਼ੀਏ ਤੇ ਸੀ, ਇਸ ਵਾਰ ਉਹਨਾਂ ਨੇ ਲਗਭਗ ਸੌ ਦੇ ਲਾਗੇ ਛਾਗੇ ਨੜਿੰਨਵੇਂ ਸੀਟਸ ਦੇ ਨਾਲ ਕਮਬੈਕ ਕੀਤਾ ਹੈ। ਉਹ ਤੋਂ ਬਾਅਦ ਸਮਾਜਵਾਦੀ ਪਾਰਟੀ ਦੇ ਨਾਲ ਮਿਲ ਕੇ ਉਹਨਾਂ ਨੇ ਯੂਪੀ ਦੇ ਵਿੱਚ ਕਾਫੀ ਅੱਛਾ ਪ੍ਰਦਰਸ਼ਨ ਕੀਤਾ ਹੈ।
ਜੀ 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 ਬਿਲਕੁਲ।
ਤੇ ਤ੍ਰਿਣਮੂਲ ਕਾਂਗਰਸ ਜਾਂ ਤੇਲਗੂ ਦੇਸ਼ਮ ਪਾਰਟੀ, ਜਿਹੜੀ ਡੀਐਮਕੇ ਪਾਰਟੀ ਹੈ ਜਾਂ ਟੀਡੀਪੀ ਹੈ, ਸੀਪੀਆਈਐਮ ਹੈ, ਇਦਾਂ ਦੀਆਂ ਛੋਟੀ ਛੋਟੀਆਂ ਪਾਰਟੀਆਂ ਨੇ ਵੀ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਹੈ ਤੇ ਐਨਡੀਏ ਦੇ ਘਟਕ ਦਲਾਂ ਨੇ ਵੀ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਹੈ। ਪਰ ਜਿਹੜਾ ਅੱਜ ਦਾ ਸਵਾਲ ਹੈ ਉਹ ਇਹ ਹੈ ਕਿ ਦੁਬਾਰਾ ਮੁੱਖ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਮੋਦੀ ਸਾਹਿਬ ਬਣਨਗੇ?
ਦੇਖੋ, ਜੋ ਹੁਣ ਤੱਕ ਦੇ ਸਮੀਕਰਨ ਨੇ, ਜੋ ਇੱਕ ਸਾਡੀ ਪਰੰਪਰਾ ਦੇ ਉੱਪਰ ਕਿਰਿਆ ਚੱਲਦੀ ਹੈ, ਉਹਦੇ ਮੱਦੇਨਜ਼ਰ ਆਪਾਂ ਗੱਲ ਕਰੀਏ ਤਾਂ ਬੇਸ਼ੱਕ ਇਹ ਭਾਰਤੀ ਜਨਤਾ ਪਾਰਟੀ ਆਪਣੇ ਤੌਰ ਤੇ ਉਹ ਅੰਕੜਾ, ਜਦੋਂ ਇਹ ਅੰਕੜਾ ਦੋ ਸੌ ਬਹੱਤਰ ਦਾ ਨਹੀਂ ਛੂ ਪਾਈ, ਤਾਂ ਕਿ ਉਹਨਾਂ ਨੂੰ ਕਿਸੇ ਦੀ ਸਹਾਰੇ ਦੀ ਜ਼ਰੂਰਤ ਨਾ ਪਵੇ।
ਜੀ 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 ਬਿਲਕੁਲ।
ਤੋ ਉਹਦੇ ਹਿਸਾਬ ਨਾਲ ਤਾਂ ਜਿਹੜੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰ ਵੀ ਬਣਦੇ ਆ, ਕਿਉਂਕਿ ਦੋ ਸੌ ਚਾਲੀ ਜਿਹੜਾ ਅੰਕੜਾ ਸਭ ਤੋਂ ਵੱਡਾ ਹੈ, ਸਭ ਤੋਂ ਵੱਡੀ ਪਾਰਟੀ ਵਜੋਂ ਅੱਜ ਬੀਜੇਪੀ ਫਿਰ ਮੌਜੂਦ ਹੈ।
ਹੂੰ ਬਿਲਕੁਲ।
ਔਰ ਜਦੋਂ ਸਰਕਾਰ ਬਣ ਗਠਿਤ ਹੁੰਦੀ ਹੈ ਤੇ ਉਹਦੇ ਵਿੱਚ ਸਭ ਤੋਂ ਛੋਟੀ ਪਾਰਟੀ ਹੁੰਦੀ, ਸਭ ਤੋਂ ਜਿਹੜੀ ਵੱਡੀ ਪਾਰਟੀ ਹੁੰਦੀ ਹੈ, ਉਹਨੂੰ ਸੱਦਾ ਦਿੱਤਾ ਜਾਂਦਾ।
ਬਿਲਕੁਲ ਬਿਲਕੁਲ।
ਦੂਜੀ ਗੱਲ, ਜਿਹੜਾ ਇੱਕ ਫੈਕਟ ਜਿਹੜਾ ਹੈ ਉਹ ਇਹ ਹੈ ਕਿ ਜਿਹੜੀ ਬੀਜੇਪੀ ਔਰ ਨਾਲ ਜਿਹੜੇ ਸਾਥੀ ਪਾਰਟੀਆਂ ਨੇ ਜਿਹੜਾ ਗੱਠਜੋੜ ਇੱਕ ਤਿਆਰ ਕੀਤਾ, ਇਹ ਚੋਣਾਂ ਤੋਂ ਪਹਿਲਾਂ ਦਾ ਗੱਠਜੋੜ ਹੋਇਆ।
ਹੂੰ ਹੂੰ ਹੂੰ
ਇਹਦੇ ਵਿੱਚ ਕਿਸੇ ਨੂੰ ਜਾ ਕੇ ਭਰੋਸਾ ਦੱਸਣ ਦੀ ਲੋੜ ਨਹੀਂ ਜਾਂ ਕਿਸੇ ਨੂੰ ਤੋੜ ਜੋੜ ਕਰਨ ਦੀ ਲੋੜ ਨਹੀਂ, ਉਹ ਆਲਰੇਡੀ ਹੈਗਾ ਔਰ ਉਹਦਾ ਬਹੁਮਤ ਜਿਹੜਾ ਮਿਲ ਰਿਹਾ, ਉਹਨੂੰ ਬਹੁਮਤ ਮਿਲ ਰਿਹਾ।
ਹੂੰ ਹੂੰ
ਇੱਕ ਪਾਸੇ ਉਹ ਲੋਕ ਜਿਹੜੇ ਨਾਲ ਆਲਰੇਡੀ ਆ ਚੁੱਕੇ ਹੋਏ ਆ, ਉਹਨਾਂ ਨੂੰ ਨਾਲ ਲੈ ਕੇ ਬਹੁਮਤ ਵਿੱਚ ਤੁਸੀਂ ਆਨੇ ਆ, ਤੇ ਦੂਜੇ ਪਾਸੇ ਉਹ ਤੇਰੇ ਜਿਹੜੀ ਗੱਲ ਕਵੇ ਅੱਜ ਵੀ ਕਾਂਗਰਸ ਪਾਰਟੀ, ਤੁਸੀਂ ਕਿਹਾ ਠੀਕ ਹੈ ਸੁਧਾਰ ਕੀਤਾ ਉਹਨੇ, ਪਿਛਲੀ ਵਾਰ ਉਹਦੇ ਕੋਲ ਮੈਨੂੰ ਲੱਗਦਾ ਕਿ ਪਚਵੰਜਾ ਦੇ ਕਰੀਬ ਸੀਟਾਂ ਸੀ, ਐਤਕੀ ਉਹ ਨੜਿਨਵੇਂ ਤੇ ਹੈ।
ਹੂੰ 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 ਜੀ, ਬਿਲਕੁਲ।
ਬੜੀ ਇੱਕ ਵੱਡੀ ਗੱਲ ਇਹ ਹੈ ਕਿ ਦੇਖੋ ਕਾਂਗਰਸ ਪਾਰਟੀ ਬੇਸ਼ੱਕ ਇਹ ਸਾਡੇ ਜਿਹੜੇ ਚੱਲ ਰਹੇ ਨੇ ਸਰਵੇ ਆ ਆ ਰਹੇ ਨੇ, ਸਾਡੇ ਜਿਹੜੇ ਰਿਪੋਰਟਾਂ ਆ ਰਹੀਆਂ ਉਹ 'ਚ ਦੱਸ ਰਹੇ ਜੀ ਕਾਂਗਰਸ ਇੰਡੀਆ ਗੱਠਜੋੜ ਨੂੰ ਦੋ ਸੌ ਚੌਂਤੀ ਸੀਟਾਂ ਮਿਲ ਗਈਆਂ।
ਦੋ ਸੌ ਚੌਂਤੀ ਇਦਾਂ ਗਿਣਨੇ ਜੀ, ਦੇਖੋ ਦੋ ਸੌ ਚੌਂਤੀ ਉਹ ਗਿਣ ਰਹੇ ਨੇ ਸਾਰੇ ਜਿਹੜੇ ਉਹਨਾਂ ਦੇ ਘਟਕ ਦਲ ਮਿਲਾ ਕੇ ਫਿਰ ਦੋ ਸੌ ਚੌਂਤੀ ਗਿਣ ਰਹੇ ਨੇ।
ਜੀ ਜੀ ਹਾਂ।
ਪਰ ਇਹਦੇ ਚ ਮੈਂ ਇੱਕ ਗੱਲ ਕਲੀਅਰ ਕਰ ਦਵਾਂ ਕਿ ਜਿਹੜੀ ਟੀਐਮਸੀ ਹੈ, ਜਿਹੜੀ ਮਮਤਾ ਬੈਨਰਜੀ ਦੀ ਪਾਰਟੀ ਹੈ, ਆਲ ਇੰਡੀਆ ਤ੍ਰਿਣਮੂਲ ਕਾਂਗਰਸ, ਉਹਨੂੰ ਉਨੱਤੀ ਸੀਟਾਂ ਮਿਲੀਆਂ ਨੇ।
ਹੂੰ
ਔਰ ਜਦੋਂ ਉਹਨੇ ਇਲੈਕਸ਼ਨ ਲੜਨਾ ਸੀ, ਉਹਨੇ ਪਹਿਲਾਂ ਕਲੀਅਰ ਕੀਤਾ ਸੀ ਕਿ ਮੈਂ ਇੰਡੀਆ ਗੱਠਜੋੜ ਦਾ ਪਾਰਟ ਨਹੀਂ ਆ।
ਹੂੰ
ਔਰ ਫਿਰ ਵੀ ਹੁਣ ਅੱਜ ਦੀ ਡੇਟ 'ਚ ਜਿਹੜਾ ਸ਼ੋਅ ਕੀਤਾ ਜਾ ਰਿਹਾ, ਉਹਨੂੰ ਉਹਨਾਂ ਦਾ ਪਾਰਟ ਮੰਨ ਕੇ ਹੀ ਚੱਲਿਆ ਜਾ ਰਿਹਾ, ਕਿਉਂਕਿ ਉਹਨੇ ਅਗੇਂਸਟ ਇਲੈਕਸ਼ਨ ਹੀ ਲੜਿਆ, ਮੋਦੀ ਦੇ ਨਰਿੰਦਰ ਮੋਦੀ ਦੇ ਅਗੇਂਸਟ ਇਲੈਕਸ਼ਨ ਲੜਿਆ, ਇਸ ਕਰਕੇ ਉਹਨਾਂ ਨੂੰ ਆਲਰੇਡੀ ਪਾਰਟ ਮੰਨ ਕੇ ਚੱਲਿਆ ਜਾ ਰਿਹਾ।
ਜੀ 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 ਹੂੰ ਹੂੰ ਜੀ ਜੀ ਨਹੀਂ ਉਹ ਗੱਲ ਠੀਕ ਹੈ, ਪਰ ਮੈਂ ਗੱਲ ਕਾਂਗਰਸ ਦੀ ਕਰ ਰਿਹਾ।
ਹੂੰ ਜੀ ਜੀ
ਬੇਸ਼ੱਕ ਜਿੰਨਾ ਮਰਜ਼ੀ ਸੁਧਾਰ ਕੀਤਾ, ਪਰ ਵੀ ਜਿਹੜਾ ਮੈਨੂੰ ਲੱਗਦਾ ਮੋਦੀ ਜੀ ਵੀ ਕਹਿੰਦੇ ਸੀ ਵੀ ਦੋ ਅੰਕਾਂ ਤੋਂ ਵੱਧ ਦੇ ਇਹ ਨਹੀਂ ਵੋਟਾਂ ਲੈ ਪਾਊ, ਤੇ ਤੁਸੀਂ ਦੇਖੋ ਬੇਸ਼ੱਕ ਇੱਕ ਸੀਟ ਅਗਰ ਕਦੇ ਹੋਰ ਆਉਂਦੀ ਹੁੰਦੀ, ਇਹਨੂੰ ਦਿਸਦੀ ਹੁੰਦੀ ਨੜਿਨਵੇਂ ਤੇ ਫਸਿਆ, ਫਿਰ ਉਹ ਕਹਿ ਸਕਦੇ ਸੀ ਤਿੰਨ ਅੰਕਾਂ 'ਚ ਹੋਏ ਨਾ, ਤਿੰਨ ਅੰਕਾਂ 'ਚ ਨਹੀਂ ਹੋ ਪਾਏ।
ਜੀ ਫਿਰ ਤੇ ਫਿਰ ਫਿਰ ਤਿੰਨ ਅੰਕਾਂ 'ਚ
ਇੱਕ ਤਾਂ ਇੱਕ ਤਰੀਕੇ ਨਾਲ ਭਵਿੱਖਬਾਣੀ ਡਬਲ ਡਿਜਿਟ ਜਿਹੜੀ ਆ ਉਹ ਉੱਥੇ ਹੀ ਕਾਂਗਰਸ ਜਿਹੜੀ ਸਿਮਟ ਕੇ ਰਹਿ ਗਈ, ਭਾਵੇਂ ਆਪਣੀ ਜਿੰਨਾ ਮਰਜ਼ੀ ਕਵੇ, ਲੇਕਿਨ ਅੱਜ ਕਾਂਗਰਸ ਪਾਰਟੀ ਇਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਬਾਕੀ ਪਾਰਟੀਆਂ ਦੇ ਬਿਹਾਫ ਦੇ ਉੱਤੇ ਜਿਹੜੇ ਤੁਸੀਂ ਆਪਾਂ ਕਹਿੰਦੇ ਨਿਤੀਸ਼ ਕੁਮਾਰ ਜੀ ਹੋਏ ਜਾਂ ਹੋਰ ਜੀ ਨਾਇਡੂ
ਡਬਲ ਡਿਜਿਟ 'ਚ ਹੀ ਰਹਿ ਗਏ। ਜੀ ਜੀ ਹੂੰ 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 ਟੀਡੀਪੀ ਦੇ ਹੈਗੇ ਨੇ ਚੰਦਰਬਾਬੂ ਨਾਇਡੂ, ਜਿਨ੍ਹਾਂ ਨੇ ਆਂਧਰਾ ਪ੍ਰਦੇਸ਼ ਦੇ ਵਿੱਚ ਹੁਣ ਉਹਨਾਂ ਵਿਧਾਨ ਸਭਾ ਇਲੈਕਸ਼ਨ ਜਿੱਤਿਆ ਨਾਲ।
ਜੀ ਹਾਂ
ਜਿਹੜੀ ਗੱਲ ਇਹ ਵੀ ਆ ਰਹੀ ਹੈ, ਕਿਉਂਕਿ ਪੈਰਲਲ ਸੀ ਵਿਧਾਨ ਸਭਾ ਇਲੈਕਸ਼ਨ, ਉਹਨਾਂ ਦੇ ਵਿੱਚ ਟੀਡੀਪੀ ਨੇ ਆਪਣੀ ਸਰਕਾਰ ਬਣਾ ਲਈ ਹੈ।
ਹਾਂਜੀ।
ਸੋ ਇਹ ਕਿਹਾ ਜਾ ਰਿਹਾ ਵੀ ਟੀਡੀਪੀ ਦੇ ਵਿੱਚ ਜਿਹੜੇ ਚੰਦਰਬਾਬੂ ਨਾਇਡੂ ਨੇ ਉਹ ਵੀ ਐਨਡੀਏ ਨੂੰ ਸਕਿਪ ਕਰ ਸਕਦੇ ਨੇ, ਤੇ ਦੂਜੇ ਪਾਸੇ ਨਿਤਿਸ਼ ਕੁਮਾਰ ਜੀ ਦਾ ਦਾ ਇਤਿਹਾਸ ਰਿਹਾ ਹੈ ਸਕਿਪ ਕਰਨ ਦਾ।
ਪਰ ਪ੍ਰਦੀਪ ਜੀ ਮੈਨੂੰ ਲੱਗਦਾ ਇਹ ਖਿਆਲੀ ਪੁਲਾਓ ਆ ਵਿਰੋਧੀ ਧਿਰ ਦਾ।
ਜੀ।
ਇਹ ਐਵੇਂ ਇੱਕ ਨਾ ਉਹ ਹੁਣ ਇੱਕ ਪਾਸੇ ਤਾਂ ਖੁਸ਼ੀ ਜ਼ਾਹਰ ਕਰ ਰਹੇ ਆ ਕਿ ਸੰਵਿਧਾਨ ਬਚ ਗਿਆ ਜੀ, ਲੋਕਤੰਤਰ ਬਚ ਗਿਆ।
ਹੂੰ ਹੂੰ
ਇਹਨਾਂ ਨੂੰ ਲੱਗਦਾ ਕਿ ਜਿਹੜੇ ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਅੰਦਰ ਇਹਨਾਂ ਜੇਲ੍ਹਾਂ 'ਚ ਡੱਕੇ ਜਾਂਦੇ ਸੀ ਸ਼ਾਇਦ ਉਹ ਰੁਕ ਜਾਣਗੇ।
ਹੂੰ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕੀਤੀ ਇਸ ਚੀਜ਼ ਨੂੰ ਲੈ ਕੇ ਸ਼ਾਮ।
ਬਿਲਕੁਲ ਬਿਲਕੁਲ ਹੈ ਨਾ, ਉਹਨਾਂ ਨੇ ਵੀ ਕਿਹਾ ਸੰਵਿਧਾਨ ਬਚ ਗਿਆ ਜੀ, ਤੇ ਜੇ ਹੁਣ ਸੰਵਿਧਾਨ ਬਚ ਗਿਆ ਤੇ ਮੈਂ ਤਾਂ ਕਹਿੰਦਾ ਨਾਲ ਦੀ ਨਾਲ ਈਵੀਐਮ ਦੀ ਇੱਜ਼ਤ ਵੀ ਬਚ ਗਈ।
ਬਿਲਕੁਲ ਜੀ ਜੀ ਹਾਂ,
ਨਹੀਂ ਤਾਂ ਇਹਨਾਂ ਕੋਲ ਬਹਾਨਾ ਕੋਈ ਨਹੀਂ ਸੀਗਾ, ਬਸ ਇਹੋ ਬਾਤ ਕਹਿੰਦੇ ਈਵੀਐਮ ਦੀ ਹੈਕ ਹੋ ਜਾਂਦੀ, ਜਿੱਥੇ ਮਰਜ਼ੀ ਪਾ ਦਿਓ ਜੀ, ਉਹ ਬੀਜੇਪੀ ਨੂੰ ਜਾਂਦੀ ਆ। ਤੇ ਹੁਣ ਹੁਣ ਕਿਉਂ ਨਹੀਂ ਗਈਆਂ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤਾਂ ਉਹਨਾਂ ਨੇ ਚਾਰ ਸੌ ਪਾਰ ਦਾ ਨਾਅਰਾ ਦਿੱਤਾ, ਹੁਣ ਤਾਂ ਉਹਨਾਂ ਦੀ ਇੱਜ਼ਤ ਦਾ ਸਵਾਲ ਸੀ, ਤੇ ਹੁਣ ਕਿਉਂ ਨਹੀਂ ਗਈ?
ਹੂੰ
ਆਪਣੇ ਆਪ 'ਚ ਬਹੁਤ ਸਾਰੀ ਚੀਜ਼ਾਂ ਦੇ ਜਵਾਬ ਮਿਲੇ ਨੇ ਔਰ ਇਹ ਮੈਂ ਸਮਝਦਾ ਲੋਕਤੰਤਰ ਇਹ ਸੱਚਮੁੱਚ ਜਿੱਤ ਹੈ।
ਹਾਂ
ਔਰ ਇਹ ਸਭ ਤੋਂ ਵੱਡੀ ਗੱਲ ਜਿਹੜੀ ਆਈ ਹੈ, ਜਿਸ ਤੋਂ ਮੈਂ ਦੇਖ ਰਿਹਾ ਸੀ, ਪੰਜਾਬ ਤੇ ਵੀ ਗੱਲ ਕਰਾਂਗੇ ਪਰ ਆਪਾਂ ਨੈਸ਼ਨਲ ਲੈਵਲ ਤੇ ਗੱਲ ਕਰਦੇ ਹਾਂ, ਕਾਂਗਰਸ ਪਾਰਟੀ ਜਿਹੜੀ ਕਿ ਅਪੀਜ਼ ਕਰਦੀ ਹੈ ਖਾਸ ਤੌਰ ਤੇ ਮੁਸਲਿਮ ਭਾਈਚਾਰੇ ਨੂੰ, ਔਰ ਉਹਨੇ ਉਹਨਾਂ ਨੂੰ ਇਸ ਤਰੀਕੇ ਨਾਲ ਬੰਨਿਆ, ਉਹ ਹਿੰਦੂਤਵ ਦੀ ਗੱਲ ਕਰਕੇ, ਹੋਰ ਚੀਜ਼ਾਂ ਦੀ ਗੱਲ ਕਰਕੇ, ਸੰਵਿਧਾਨ ਦੀ ਗੱਲ ਕਰਕੇ, ਉਹ ਐਸਸੀ ਭਾਈਚਾਰੇ ਨੂੰ ਔਰ ਜਿਹੜਾ ਮੁਸਲਿਮ ਭਾਈਚਾਰਾ ਉਹਨੂੰ ਭਾਰਤੀ ਜਨਤਾ ਪਾਰਟੀ ਤੋਂ ਦੂਰ ਰੱਖਣ 'ਚ ਜ਼ਰੂਰ ਸਕਸੈਸ ਹੋਈ ਹੈ।
ਜੀ ਹੂੰ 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 ਹੂੰ
ਪੋਲਰਾਈਜ਼ ਹੋਇਆ, ਮੁਸਲਿਮ ਵੋਟਰਾਂ ਦਾ ਪੋਲਰਾਈਜ਼ ਹੋਇਆ, ਪੰਜਾਬ ਦੇ ਵਿੱਚ ਸਿੱਖ ਵੋਟਰਾਂ ਦਾ ਪੋਲਰਾਈਜ਼ ਹੋਇਆ, ਕਿਉਂਕਿ ਬੀਜੇਪੀ ਤੋਂ ਦੂਰ ਰੱਖਣ 'ਚ ਇਹਨਾਂ ਨੂੰ ਕਾਮਯਾਬ ਜਿਹੜੇ ਰਹੇ ਨੇ।
ਹੂੰ ਹੂੰ ਹੂੰ
ਜਿਹੜਾ ਐਸਸੀ ਭਾਈਚਾਰਾ, ਐਸਸੀ ਭਾਈਚਾਰਾ ਵੀ ਜਿਸ ਤਰੀਕੇ ਨਾਲ ਉਮੀਦ ਸੀ, ਅਸੀਂ ਫਰੀਦਕੋਟ ਦੇਖ ਰਹੇ ਸੀ ਇਲੈਕਸ਼ਨ, ਜਿਵੇਂ ਹੰਸਰਾਜ ਹੰਸ ਜੀ ਦੇ ਨਾਲ ਹੋਇਆ, ਜਿਸ ਤਰੀਕੇ ਨਾਲ ਕਿਸਾਨ ਸੰਘਰਸ਼ ਦੇ ਨਾਂ ਤੇ ਕਿਸਾਨ ਆਗੂਆਂ ਨੇ ਉਹਨਾਂ ਦੇ ਰਸਤੇ ਰੋਕੇ, ਇੱਕ ਤਰੀਕੇ ਨਾਲ ਲੱਗਦਾ ਸੀ ਵੀ ਸ਼ਾਇਦ ਜਿਹੜਾ ਐਸਸੀ ਭਾਈਚਾਰਾ ਉਹਦਾ ਪੋਲਰਾਈਜੇਸ਼ਨ ਜਿਹੜਾ ਬੀਜੇਪੀ ਦੇ ਹੱਕ ਵਿੱਚ ਹੋਣ ਦੀ ਸੰਭਾਵਨਾ ਬਣ ਰਹੀ ਸੀ।
ਹੂੰ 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 ਹੂੰ
ਕਾਫੀ ਲੋਕ ਕਹਿ ਵੀ ਰਹੇ ਸੀ ਕਿ ਮਜ਼ਦੂਰ ਵਰਗ ਨਾਲ ਇਹਨਾਂ ਨੇ ਕੀ ਦਿੱਤਾ ਜੀ, ਇਹਨਾਂ ਨੇ ਕੁਛ ਨਹੀਂ ਦਿੱਤਾ, ਇਸ ਤਰ੍ਹਾਂ ਦੀ ਗੱਲਾਂ ਆਉਂਦੀਆਂ ਸੀ, ਪਰ ਉਹ ਉਹਨਾਂ ਉਸ ਤਰੀਕੇ ਨਾਲ ਜਿਹੜਾ ਇਨ ਬਲਕ ਜਿਹੜਾ ਉਹ ਨਹੀਂ ਹੋ ਪਾਇਆ।
ਹੂੰ ਹੂੰ
ਤੇ ਲੇਕਿਨ ਜਿਹੜਾ ਸਿੱਖ ਸੈਂਟੀਮੈਂਟ ਦੀ ਆਪਾਂ ਗੱਲ ਕਰਾਂਗੇ, ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਫਰੀਦਕੋਟ ਤੋਂ, ਤੁਸੀਂ ਹੈਰਾਨ ਹੋਵੋਗੇ ਕਿ ਆਮ Media ਦੇ ਵਿੱਚ ਉਹਨਾਂ ਦੀ ਕੋਈ ਨਜ਼ਰ ਨਹੀਂ ਸੀ ਆ ਰਹੀ।
ਜੀ। ਹੂੰ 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 ਹੂੰ
ਹਾਲਾਂਕਿ ਅੰਮ੍ਰਿਤਪਾਲ ਸਿੰਘ ਹੋਣੀ ਤਾਂ ਠੀਕ ਹੈ, ਇੱਕ ਹੌਟ ਕੇਕ ਨੇ, ਉਹ ਤਾਂ ਡਿਬਰੂਗੜ੍ਹ ਵਾਲੇ ਗੱਲ ਮਸ਼ਹੂਰ ਨੇ ਕਿ, ਲੇਕਿਨ ਦੂਜੇ ਪਾਸੇ ਸਰਬਜੀਤ ਸਿੰਘ ਹੋਣੀ ਉਹ ਤਾਂ ਇਸ ਤਰ੍ਹਾਂ ਦਾ ਇੱਕ ਨਵਾਂ ਜਿਹਾ ਫੇਸ ਸੀਗਾ, ਔਰ ਉਹਨਾਂ ਦੀ ਚੋਣ ਮੁਹਿੰਮ ਜਿਹੜੀ ਫਰੀਦਕੋਟ ਦੇ ਵਿੱਚ ਜ਼ਮੀਨ ਤੇ ਵੀ ਮੈਂ ਜਾ ਕੇ ਵੀ ਆਇਆ ਉੱਥੇ, ਕੋਈ ਜ਼ਮੀਨ ਤੇ ਉਹਨਾਂ ਦੀ ਚੋਣ ਪ੍ਰਚਾਰ ਜਾਂ ਨਜ਼ਰ ਨਹੀਂ ਸੀ ਆ ਰਿਹਾ
ਹੂੰ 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 ਪਰ ਸਰਬਜੀਤ ਸਿੰਘ ਖਾਲਸਾ ਦਾ ਜਿਹੜਾ ਵਿਨਰ ਹੋਣਾ ਪੰਜਾਬ ਤੇ ਤੁਸੀਂ ਆਈ ਗਏ ਹੋ, ਮੈਂ ਦੱਸਦਾ ਪੰਜਾਬ ਦੇ ਸਰਵੇ ਤੇ ਸਾਡੇ ਚੈਨਲ ਨੇ ਇੱਕ ਸਰਵੇ ਜਿਹੜਾ ਕੀਤਾ ਸੀਗਾ, ਉਹਦਾ ਅਸੀਂ ਨੱਬੇ ਪਰਸੈਂਟ ਜਿਹੜਾ ਰਿਜ਼ਲਟ ਅਸੀਂ ਸਹੀ ਦੇਣ 'ਚ ਕਾਮਯਾਬ ਹੋਏ ਹਾਂ, ਕਿਉਂਕਿ ਉਹਦੇ 'ਚ ਇੱਕ ਸੀਟ ਸੀ ਸਿਰਫ ਜਿਹੜੀ ਸੰਗਰੂਰ ਵਾਲੀ, ਉਹ ਸਾਡੀ ਮਿਸਕਨਸੈਪਸ਼ਨ ਸੀ। ਅਦਰਵਾਈਜ਼ ਜਿਹੜੀਆਂ ਸੀਟਾਂ ਤੇ ਅਸੀਂ ਜਿਹਨੂੰ ਜਿਹਨੂੰ ਵਿਨਰ ਦੱਸਿਆ ਸੀ, ਜਿਹੜੇ ਦੋ ਬੰਦਿਆਂ ਦੇ ਵਿੱਚ, ਉਹਨਾਂ ਚੋਂ ਹੀ ਇੱਕ ਜਿੱਤਿਆ।
ਜੀ। ਵੈਸੇ ਪ੍ਰਦੀਪ ਜੀ, ਹੰਡਰਡ ਪਰਸੈਂਟ ਨਾ ਕੋਈ ਵੀ ਸਰਵੇ ਜਿਹੜਾ ਇੱਕ ਅਨੁਮਾਨ ਹੁੰਦਾ, ਹੰਡਰਡ ਪਰਸੈਂਟ ਉਮੀਦ ਕਰਨੀ ਚਾਹੀਦੀ, ਲੇਕਿਨ ਲੇਕਿਨ ਤੁਹਾਡਾ ਨੱਬੇ ਪਰਸੈਂਟ ਤੋਂ ਅਬਾਵ ਹੈ, ਇਹ ਬਹੁਤ ਵੱਡੀ ਗੱਲ ਹੈ।
ਚਲੋ ਇਹ ਹੰਡਰਡ ਪਰਸੈਂਟ ਹੋਣਾ ਮੁਸ਼ਕਿਲ।
ਇਹਦੇ ਵਾਸਤੇ ਮੈਂ ਤੁਹਾਨੂੰ, ਤੁਹਾਡੇ ਚੈਨਲ, ਤੁਹਾਡੀ ਟੀਮ ਨੂੰ ਵਧਾਈ ਵੀ ਦਿੰਦਾ ਕਿ ਤੁਸੀਂ ਇੱਕ ਐਸਾ ਸਰਵੇ ਕੀਤਾ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹੋਰ ਬਹੁਤ ਸਾਰੇ ਸਰਵੇ ਆਏ ਸੀਗੇ ਕਿ ਦੇਖੋ ਨੈਸ਼ਨਲ ਵਾਈਜ਼ ਕੀਤੇ ਸੀ ਸਰਵੇ, ਕਿੰਨੀਆਂ ਸੀਟਾਂ ਦੇ ਰਹੇ ਸੀ, ਤੇ ਲੇਕਿਨ ਉਹ ਉਸ ਤਰ੍ਹਾਂ ਦਾ ਜਿਹੜਾ ਉਹ ਸਾਬਤ ਨਹੀਂ ਹੋ ਪਾਇਆ
ਹਾਂ, ਉਹਦੇ 'ਚ ਹਾਂ ਬਲ ਬਿਲਕੁਲ ਨਹੀਂ ਹੋਇਆ। ਸਾਨੂੰ ਬਹੁਤ ਸਾਰੇ ਚੈਨਲ ਦੇ ਸਾਡੇ ਸਰੋਤਿਆਂ ਦੇ ਫੋਨ ਵੀ ਆਏ ਕਿ ਤੁਹਾਡਾ ਸਰਵੇ ਨੱਬੇ ਪਰਸੈਂਟ ਜਿਹੜਾ ਬਿਲਕੁਲ ਸਹੀ ਰੱਖਿਆ, ਜੋ ਤੁਸੀਂ ਬੋਲਿਆ ਉਦਾਂ ਨਿਕਲਿਆ।
ਜੀ।
ਸੋ ਖੈਰ ਇਹ ਸਾਰੀ ਤੁਹਾਡੇ ਲੋਕਾਂ ਦੇ ਸਹਿਯੋਗ ਨਾਲ ਹੀ ਪੋਸੀਬਲ ਹੋਇਆ। ਆਪਾਂ ਗੱਲ ਕਰ ਰਹੇ ਸੀ ਸਰਬਜੀਤ ਸਿੰਘ ਖਾਲਸਾ, ਜਿਹੜਾ ਕਿ ਬੇਟੇ ਦੱਸੇ ਜਾ ਰਹੇ ਨੇ ਬੇਅੰਤ ਸਰਦਾਰ, ਕੋਈ ਬੇਅੰਤ ਸਿੰਘ ਸੀਗੇ ਸਰਦਾਰ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਮਰਡਰ ਕੀਤਾ ਸੀਗਾ, ਉਹਨਾਂ ਦੇ ਬੇਟੇ ਨੇ।
ਜੀ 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 ਜੀ
ਤੋਂ ਐਡੀ ਵੱਡੀ ਜਿਹੜੀ ਲੋਕਾਂ ਦੀ ਮਾਈਂਡ ਚੇਂਜ ਵਾਲੀ ਗੇਮ ਆ, ਉਹ ਕਿਸ ਤਰ੍ਹਾਂ ਮਤਲਬ ਪੋਸੀਬਲ ਹੋਈ, ਉਹ ਨਹੀਂ ਸਮਝ ਆਈ। ਦੂਸਰੇ ਪਾਸੇ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਹੈ ਅੰਮ੍ਰਿਤਪਾਲ ਸਿੰਘ, ਹੁਣ ਤਾਂ ਸੰਸਦ ਬਣ ਗਏ ਨੇ ਤੇ ਐਨਐਸਏ ਵੀ ਸ਼ਾਇਦ ਇਸੇ ਬਿਹਾਫ ਤੇ ਉਹਨਾਂ ਦਾ ਖਤਮ ਹੋਏਗਾ ਜਦੋਂ ਵਕੀਲ ਉਹਨਾਂ ਦਾ ਲਾਇਰ ਜਾ ਕੇ ਕੋਰਟ 'ਚ ਹਦਾਇਤ ਦੇਗਾ ਵੀ ਤੁਸੀਂ ਉਹਨਾਂ ਨੂੰ ਕਿੱਦਾਂ ਦੇਸ਼ ਧਰੋਹੀ ਕਹਿੰਦੇ ਹੋ ਜਦੋਂ ਇੰਨੇ ਲੋਕ ਵੋਟ ਪਾਉਂਦੇ ਨੇ। ਡੇਢ ਲੱਖ ਦੀ ਲੀਡ ਦੇ ਨਾਲ ਵਿਨਰ ਹੋਏ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਜੀ।
ਦੇਖੋ, ਇਹ ਇੱਕ ਕਾਨੂੰਨੀ ਪੱਖ ਹੈ, ਕਾਨੂੰਨੀ ਤੌਰ ਤੇ ਵਕੀਲ ਕਿਹੜੇ ਪੱਖ ਰੱਖਦੇ ਆ ਇਹ ਅਲੱਗ ਚੀਜ਼ ਹੈ, ਲੇਕਿਨ ਮੈਨੂੰ ਲੱਗਦਾ ਜਦੋਂ ਇਲੈਕਸ਼ਨ 'ਚ ਜਦੋਂ ਸਾਡੀ ਇਹੀ ਤਾਂ ਪ੍ਰਕਿਰਿਆ ਲੋਕਰਾਜੀ ਸਾਡੀ ਕਿ ਇਹਦੇ 'ਚ ਜਦੋਂ ਕੋਈ ਇਲੈਕਸ਼ਨ ਲੜ ਸਕਦਾ, ਦੇਖੋ ਜੇਲ੍ਹ 'ਚ ਬੰਦਾ ਬੈਠਾ ਬੰਦ, ਕਿਉਂਕਿ ਕਿ ਸਿਮਰਨਜੀਤ ਮਾਨ ਐਂਡ ਹੋਰ ਸਾਥੀ ਜਿਹੜੇ ਲੜੇ ਸੀ ਉਸ ਵਕਤ ਦੇ ਦੇਖੋ ਉਹਨਾਂ ਨੇ ਨੁਮਾਇੰਦਗੀ ਕੀਤੀ ਸੀ ਜਾ ਕੇ ਹਨਾ
ਜੀ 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 ਹਾਂ ਹੂੰ ਬਿਲਕੁਲ।
ਬਿਲਕੁਲ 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 ਬਿਲਕੁਲ।
ਗੱਲ ਕੀਤੀ। ਤੇ ਹੁਣ ਅੰਮ੍ਰਿਤਪਾਲ ਸਿੰਘ ਹੋਣੀ ਭਾਵੇਂ ਜੇਲ੍ਹ 'ਚ ਨੇ, ਪਰ ਜਦ ਲੋਕਾਂ ਨੇ ਉਹਦਾ ਉਹਨਾਂ ਦਾ ਸਾਥ ਦੇ ਦਿੱਤਾ, ਚਾਹੇ ਕਿ ਸਾਡੇ ਉਹ ਸਾਨੂੰ ਦੇਸ਼ ਦੇ ਖਿਲਾਫ ਲੱਗਣਾ, ਇਹਨਾਂ ਤੇ ਐਨ ਐਸ ਏ ਲੱਗਾ ਹੋਵੇ ਨਾ ਲੱਗਾ ਹੋਵੇ, ਉਹ ਕਿਵੇਂ ਟੁੱਟਦਾ ਔਰ ਕਿਵੇਂ ਉਹ ਸਾਬਤ ਕਰ ਪਾਉਣਗੇ, ਕਿਉਂਕਿ ਉਹਨਾਂ ਦੇ ਅੱਜ ਤੱਕ ਬਿਆਨ ਵੀ ਹੈ।
ਹੂੰ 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 ਹੂੰ
ਮੈਂ ਪਿੱਛੇ ਜੇ ਸੁਣ ਰਿਹਾ ਸੀ ਇੱਕ ਵੀਡੀਓ 'ਚ ਕਹਿ ਰਿਹਾ ਸੀ ਕਿ ਮੈਨੂੰ ਕੁੱਤੇ ਨੇ ਵੱਢਿਆ, ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ, ਪਰ ਮੈਨੂੰ ਲੱਗਦਾ ਕਿ ਸ਼ਾਇਦ ਕੁੱਤੇ ਨੇ ਵੱਢ ਲਿਆ ਤੇ ਭਾਰਤੀ ਸੰਵਿਧਾਨ ਉਹਦੀ ਇਲੈਕਸ਼ਨ ਲੜੇ ਨੇ।
ਹੂੰ ਫਿਰ ਇਸੇ ਸੰਵਿਧਾਨ ਇਸੇ ਸੰਵਿਧਾਨ ਨੂੰ ਮੰਨ ਕੇ ਤੇ ਉਹ ਇਲੈਕਸ਼ਨ ਲੜੇ ਨੇ। ਬਿਲਕੁਲ।
ਤੇ ਇਹ ਜੇ ਸਾਡੇ ਲੋਕ ਇਸ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਨੇ, ਉਹਨਾਂ ਨੂੰ ਇਹੋ ਹੀ ਨਹੀਂ ਪਤਾ ਕਿ ਜਿਹੜਾ ਬੰਦਾ ਉਹ ਕਹਿ ਕੀ ਰਿਹਾ ਜਾਂ ਇਹਦੇ ਜਿਹੜੀ ਜਿਹੜੀ ਪਹਿਲਾਂ ਜਿਹੜੀ ਸ਼ਬਦਾਵਲੀ ਵਰਤੀ ਗਈ ਉਹਨਾਂ ਦੇ ਕੀ ਅਰਥ ਨੇ, ਤੇ ਹੁਣ ਜਿਹੜੀ ਉਹ ਗੱਲ ਕਹਿ ਰਹੇ ਨੇ ਉਹ ਤਾਂ ਉਸ ਤੋਂ ਬਿਲਕੁਲ ਉਲਟ ਆ।
ਹੂੰ
ਤੁਸੀਂ ਦੋਨਾਂ ਹਾਲਾਤਾਂ 'ਚ ਅਗਰ ਇੱਕ ਚੀਜ਼ ਨੂੰ ਤੁਸੀਂ ਪਸੰਦ ਕਰਦੇ ਆ, ਜਾਂ ਤੁਸੀਂ ਫਿਰ ਉਹੀ ਗੱਲ ਆ ਗਈ ਕਿ ਜਿਵੇਂ ਪੰਥ ਦੇ ਨਾਂ ਤੇ ਅਕਾਲੀ ਦਲ ਵੋਟ ਮੰਗਦਾ ਸੀ, ਅੱਜ ਅਕਾਲੀ ਦਲ ਕਮਜ਼ੋਰ ਹੋਇਆ, ਪੰਥ ਦੇ ਨਾਂ ਤੇ ਇੱਕ ਨਵੀਂ ਧਿਰ ਖੜੀ ਹੋ ਗਈ, ਤੁਸੀਂ ਪੰਥ ਦੇ ਨਾਂ ਤੇ ਵੋਟ ਕਰਦੇ ਆ।
ਹੂੰ ਹੂੰ ਹੂੰ
ਇਹਦਾ ਮਤਲਬ ਤੁਸੀਂ ਸੈਕੂਲਰ ਘੱਟ ਆ, ਤੁਸੀਂ ਪੰਥਕ ਜਿਹੜੇ ਆ ਜਾਂ ਧਰਮ ਮਜ਼ਹਬ ਦੇ ਨਾਂ ਤੇ ਵੋਟਿੰਗ ਕਰਦੇ, ਧਰਮ ਦੇ ਨਾਂ ਤੇ ਤੁਹਾਡੇ ਸੈਂਟੀਮੈਂਟਸ ਨੂੰ ਕੋਈ ਵੀ ਜਿਹੜਾ ਉਹ ਲੈ ਸਕਦਾ।
ਮਤਲਬ ਧਰਮ ਦੇ ਨਾਮ ਤੇ ਤੁਹਾਡੇ ਹਿਸਾਬ ਨਾਲ ਵੋਟ ਪਈ ਹੈ।
ਦੂਜੀ ਗੱਲ ਨਸ਼ਿਆਂ ਦੀ ਗੱਲ ਹੈ, ਇਹ ਵੀ ਗੱਲ ਆਈ ਕਿ ਨਸ਼ਿਆਂ ਦਾ ਰੌਲਾ ਪਾਇਆ ਸੀ ਆਮ ਆਦਮੀ ਪਾਰਟੀ ਨੇ ਕਿ ਨਸ਼ੇ ਦੂਰ ਕਰ ਦਾਂਗੇ, ਨਸ਼ੇ ਖਤਮ ਕਰ ਦਾਂਗੇ, ਨਸ਼ੇ ਖਤਮ ਨਹੀਂ ਕਰ ਸਕੇ।
ਕੈਸ਼ ਬਿਲਕੁਲ। ਹੂੰ ਹੂੰ
ਅੰਮ੍ਰਿਤਪਾਲ ਸਿੰਘ ਹੋਣੀ ਇਸ ਚੀਜ਼ ਦਾ ਵੀ ਉਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਨਸ਼ੇ ਖਤਮ ਕਰਨ ਲਈ ਕੰਮ ਕਰ ਰਹੇ ਹਾਂ, ਅਸੀਂ ਕੈਂਪ ਲਗਾ ਰਹੇ ਹਾਂ।
ਹੂੰ
ਉਹਨਾਂ ਦਾ ਖਾਸ ਤੌਰ ਤੇ ਦਾਅਵਾ ਇਹ ਸੀ ਕਿ ਅਸੀਂ ਸਮਾਜ ਸੁਧਾਰ ਦੇ ਕੰਮ ਕਰ ਰਹੇ ਹਾਂ, ਔਰ ਲੋਕਾਂ ਨੇ ਮੋਹਰ ਲਾਈ ਹੈ।
ਬਿਲਕੁਲ ਬਿਲਕੁਲ। ਹੂੰ
ਖਡੂਰ ਸਾਹਿਬ ਦੇ ਲੋਕਾਂ ਨੇ, ਤਰਨਤਾਰਨ ਦਾ ਜ਼ਿਲ੍ਹਾ ਵੀ ਆਉਂਦਾ, ਹੋਰ ਜਿਹੜੇ ਜਿੰਨੇ ਆਉਂਦੇ, ਉਹਨਾਂ ਲੋਕਾਂ ਨੇ ਮੋਹਰ ਲਾਈ ਹੈ ਕਿ ਹਾਂ ਇਹ ਨਸ਼ਾ ਛਡਾਉਣ ਦਾ ਕੰਮ ਕਰਦੇ ਸੀ, ਔਰ ਉਹਨਾਂ ਨੇ ਸੰਭਾਵਨਾ ਪ੍ਰਗਟ ਕੀਤੀ ਹੈ ਜੀ।
ਬਿਲਕੁਲ। ਉਹ ਦੇਖੋ, ਇਸੇ ਚੀਜ਼ ਦਾ ਉਹਨਾਂ ਨੂੰ ਲੱਗਾ ਵੀ ਪੰਜਾਬ ਉਹ ਇਹ ਉੱਥੋਂ ਜਦੋਂ ਸਾਡਾ ਸਰਵੇ ਚੱਲਿਆ, ਇਹ ਮਿਲਿਆ ਸੁਣਨ ਨੂੰ ਕਿ ਪੰਜਾਬ ਦੇ ਯੁਵਾਵਾਂ ਨਾਲ ਧੱਕਾ ਹੋਇਆ, ਅੰਮ੍ਰਿਤਪਾਲ ਨਾਲ ਧੱਕਾ ਹੋਇਆ, ਤਾਂ ਕਰਕੇ ਉਹਨਾਂ ਨੂੰ ਮਤਲਬ ਇਹ ਸਿੰਪਥੀ ਵੋਟ ਇੱਕ ਜਿਹੜੀ ਪਈ ਹੈ, ਉੱਥੋਂ ਇਹ ਕਿਹਾ ਜਾ ਸਕਦਾ ਵੀ ਧਰਮ ਦੇ ਨਾਮ ਤੇ ਇੱਕ ਸਿੰਪਥੀ ਵੋਟ ਵੀ ਉਹਨਾਂ ਨੂੰ।
ਹੁਣ ਹੁਣ ਅੱਜ ਜਿਹੜੀ ਤੁਸੀਂ ਆਹ ਗੱਲ ਕੀਤਾ, ਇੱਕ ਸਿੰਪਥੀ ਵਾਲੀ ਗੱਲ ਕਰ ਰਹੇ ਆ ਕਿ ਜੀ ਉਹਨਾਂ ਨਾਲ ਧੱਕਾ ਹੋਇਆ ਜੀ।
ਜੀ ਬਿਲਕੁਲ ਬਿਲਕੁਲ।
ਹੁਣ ਸਾਡੇ ਲੋਕੀ ਜਿਹੜੇ ਆ ਉਹ ਪੰਜਾਬ ਦੇ ਵਿੱਚ ਪੰਜਾਬ ਦੇ ਜੰਮਿਆਂ ਨੂੰ ਕਹਿੰਦੇ ਨਿੱਤ ਮੁਹਿੰਮਾਂ, ਮੁਹਿੰਮਾਂ ਤੇ ਜਾਣ ਦਾ ਸ਼ੌਕ ਆ, ਮੋਰਚੇ ਲਾਉਣ ਦਾ ਸਾਨੂੰ ਸ਼ੌਕ ਆ, ਤੇ ਅਸੀਂ ਮੋਰਚਿਆਂ ਦੇ ਵਿੱਚ ਤਾਂ ਅਸੀਂ ਸਾਨੂੰ ਦਿਲੋਂ ਕੰਮ ਕਰਦੇ ਆ, ਅਸੀਂ ਦਿਮਾਗ ਤੋਂ ਥੋੜਾ ਘੱਟ ਕੰਮ ਲੈਂਦੇ ਆ, ਤੇ ਸ਼ਾਇਦ ਇਹੋ ਕਾਰਨ ਆ ਕਿ ਸਾਨੂੰ ਕੋਈ ਵੀ ਆਉਂਦਾ ਜਿਹੜਾ ਵੀ ਗਰਮ ਨਾਰੇ ਲਾਉਂਦਾ ਅਸੀਂ ਉਹਦੇ ਤੁਰੰਤ ਵਹਿਣ 'ਚ ਬਹਿ ਜਾਂਦੇ ਆ, ਤੇ ਗਰਮ ਨਾਰੇ ਲਾ ਕੇ ਤੇ ਜਦੋਂ ਸਾਡਾ ਵਹਿਣ 'ਚ ਬਹਿ ਕੇ ਅਸੀਂ ਕੰਮ ਕੀਤਾ ਹੁੰਦਾ, ਫਿਰ ਅਸੀਂ ਵਿਕਾਸ ਦੀ ਕਿੱਥੋਂ ਉਮੀਦ ਕਰ ਸਕਦੇ
ਹੂੰ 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 ਰਿਜ਼ਲਟ ਰਿਜ਼ਲਟ ਨੈਚੁਰਲੀ ਉਸ ਤਰੀਕੇ ਨਾਲ ਹੀ ਆਉਂਦਾ।
ਹਾਂ?
ਦੂਜੇ ਪਾਸੇ ਆਪਾਂ ਗੱਲ ਕਰ ਲਈਏ ਪੰਜਾਬ ਦੀ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ, ਜਦਕਿ ਉਹ ਦਾਅਵਾ ਕਰਦੇ ਸੀ ਵੀ ਤੇਰਾਂ ਦੀ ਤੇਰਾਂ ਸਾਫ਼ ਕਰਾਂਗੇ ਜੀ, ਝਾੜੂ ਝਾੜੂ ਫਿਰ ਜਿੱਤ ਹੋਏਗੀ। ਔਰ ਪੰਜਾਬ ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹਦੇ ਬਾਵਜੂਦ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਹੈ ਪਾਰਟੀ। ਬਹੁਤ ਜਗ੍ਹਾ ਤੇ ਆਪਣਾ VOTING share ਵੀ ਨਹੀਂ ਬਚਾ ਸਕੀ, ਜਿਹੜੀਆਂ ਪਿਛਲੀ ਵਾਰ ਵੋਟਾਂ ਮਿਲੀਆਂ ਸੀ ਉਹ ਵੀ ਨਹੀਂ ਬਚਾ ਸਕੀ। ਲਾਈਕ ਹੁਣ ਜੇ ਆਪਾਂ ਗੱਲ ਕਰ ਲਈਏ ਜਲੰਧਰ ਦੇ ਵਿੱਚ ਤੀਸਰੇ ਨੰਬਰ ਤੇ ਆ ਕੇ ਟੀਨੂ ਜੀ ਡਿੱਗੇ ਨੇ ਜਿਹੜੇ ਇੱਥੋਂ ਕੈਂਡੀਡੇਟ ਸੀ। ਔਰ ਸਭ ਨਾਲੋਂ ਵੱਡੀ ਗੱਲ ਜਲੰਧਰ ਦੀ ਇਹ ਰਹੀ, ਕੈਂਡੀਡੇਟ ਵੀ ਆਪਣਾ ਹੈ ਨਹੀਂ ਸੀ, ਅਕਾਲੀ ਦਲ ਦਾ ਕੈਂਡੀਡੇਟ ਲਿਆ ਸੀ ਇਹਨਾਂ ਨੇ, ਅਕਾਲੀ ਦਲ ਛੱਡ ਕੇ ਟੀਨੂ ਜੀ ਇੱਧਰ ਪਾਰਟੀ ਉਹਨਾਂ ਨੇ ਬਦਲੀ ਸੀ।
ਹੂੰ
ਉਸ ਤੋਂ ਬਾਅਦ ਰਾਜਕੁਮਾਰ ਚੱਬੇਵਾਲ ਜੇ ਜਿੱਤੇ ਆ ਹੁਸ਼ਿਆਰਪੁਰ ਤੋਂ, ਉਹ ਵੀ ਕਾਂਗਰਸ ਤੋਂ ਆਏ ਸੀਗੇ।
ਜੀ ਜੀ
ਠੀਕ ਹੈ ਜੀ।
ਇੱਕ ਸੀਟ ਇਹਨਾਂ ਦੀ ਜਿਹੜੀ ਬਹੁਤ ਵਧੀਆ ਜਿੱਤ ਇਹਨਾਂ ਨੂੰ ਕਿਹਾ ਜਾ ਸਕਦੀ ਹੈ ਡੇਢ ਲੱਖ ਦੇ ਮਾਰਜਨ ਨਾਲ, ਗੁਰਮੀਤ ਸਿੰਘ ਮੀਤ ਹੇਅਰ ਵਾਲੀ ਸੰਗਰੂਰ ਦੀ ਸੀਟ, ਉਹਨੂੰ ਪਾਰਟੀ ਆਪਣੀ ਰਾਜਧਾਨੀ ਕਹਿੰਦੀ ਆ।
ਜੀ ਜੀ ਜੀ
ਉੱਥੇ ਅਸੀਂ ਪ੍ਰੈਡਿਕਟ ਪ੍ਰੈਡਿਕਸ਼ਨ 'ਚ ਗਲਤ ਹੋਏ, ਕਿਉਂਕਿ ਉੱਥੇ ਮਾਨ ਦਾ ਨਾਮ ਆ ਰਿਹਾ ਸੀ, ਸਿਮਰਨਜੀਤ ਸਿੰਘ ਮਾਨ ਦਾ, ਬਟ ਜਿਹੜਾ ਜਿੱਤ ਹੈ ਉਹ ਗੁਰਮੀਤ ਸਿੰਘ ਮੀਤ ਹੇਅਰ ਨੂੰ ਮਿਲੀ ਹੈ।
ਜੀ ਮੀਤ ਹੇਅਰ ਜੀ ਜੀ ਜੀ
ਤੇ ਤੀਜੀ ਜਿਹੜੀ ਸੀਟ ਇਹਨਾਂ ਦੀ ਨਿਕਲੀ ਅਨੰਦਪੁਰ ਸਾਹਿਬ, ਮਲਵਿੰਦਰ ਸਿੰਘ ਕੰਗ ਕੰਗ ਵਾਲੀ ਜਿਹੜੀ ਸੀਟ ਸੀ, ਉੱਥੇ ਵਿਜੇਂਦਰ ਸਿੰਗਲਾ ਨਾਲ ਇਹਨਾਂ ਦਾ ਮੁਕਾਬਲਾ ਸੀਗਾ ਔਰ ਬਹੁਤ ਥੋੜੇ ਮਾਰਜਨ ਨਾਲ ਜਿੱਤੇ ਨੇ ਇਹ, ਉੱਥੇ ਕੋਈ ਦਸ ਹਜ਼ਾਰ ਦੇ ਮਾਰਜਨ ਨਾਲ ਜਿੱਤੇ ਨੇ ਅਨੰਦਪੁਰ ਸਾਹਿਬ ਸੀਟ।
ਕੰਗ ਦੇ ਜੀ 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 ਜੀ
ਤੇ ਹੁਸ਼ਿਆਰਪੁਰ ਵਾਲੀ ਸੀਟ ਵੀ ਕੋਈ ਬਹੁਤ ਵੱਡੇ ਮਾਰਜਨ ਨਾਲ ਨਹੀਂ ਜਿੱਤੀ ਹੈਗੀ। ਹੁਸ਼ਿਆਰਪੁਰ ਵਾਲੀ ਸੀਟ ਵੀ ਸਿਰਫ ਚੁਤਾਲੀ, ਚਲੋ ਚੁਤਾਲੀ ਹਜ਼ਾਰ ਦੇ ਮਾਰਜਨ ਨਾਲ ਜਿੱਤੇ, ਕੁਛ ਖੈਰ ਇੰਨਾ ਮਾਰਜਨ ਕਿਹਾ ਜਾ ਸਕਦਾ ਪਰ
ਜੀ ਉਹ ਉਹ ਮੈਂ ਪ੍ਰਦੀਪ ਜੀ ਤੁਹਾਨੂੰ ਸ਼ੇਅਰ ਕਰ ਦਿਆਂ ਕਿ ਮੈਂ ਹੁਣੇ ਥੋੜੀ ਦੇਰ ਪਹਿਲਾਂ ਅੰਕੜੇ ਚੈੱਕ ਕਰ ਰਿਹਾ ਸੀ ਵੋਟ ਪਰਸੈਂਟੇਜ, ਜੇ ਹੁਣ ਤੱਕ ਵੀ ਜੋ ਨਤੀਜਾ ਸਮਝ ਲਓ ਡਿਕਲੇਅਰ ਹੋਣ ਵਾਲਾ, ਤੇ ਹੁਣ ਤੱਕ ਦੀ ਜਿਹੜੀ ਪਰਸੈਂਟੇਜ ਹੈ ਉਹ ਕਹਿੰਦੀ ਹੈ ਵੀ ਕਾਂਗਰਸ ਪਾਰਟੀ ਨੇ ਛੱਬੀ ਪੁਆਇੰਟ ਤੀਹ ਪਰਸੈਂਟ ਦੇ ਕਰੀਬ ਜਿਹੜੀ ਹੈ, ਤੀਹ ਜਾਂ ਬੱਤੀ ਪਰਸੈਂਟ ਜਿਹੜੀ ਛੱਬੀ ਪਰਸੈਂਟ ਤੋਂ ਉੱਪਰ ਵੋਟ ਲਈ।
ਜੀ ਜੀ ਹੂੰ ਜੀ ਜੀ ਜੀ
ਪਰ ਆਮ ਆਦਮੀ ਪਾਰਟੀ ਬੇਸ਼ੱਕ ਉਹਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ, ਸੱਤ ਸੀਟਾਂ ਕਾਂਗਰਸ ਪਾਰਟੀ ਲੈ ਗਈ, ਪਰ ਆਮ ਆਦਮੀ ਪਾਰਟੀ ਦੀ ਹਲੇ ਉਨੀ ਪਤਲੀ ਹਾਲਤ ਨਹੀਂ ਹੋਈ।
ਹੂੰ ਜੀ ਹੂੰ
ਛੱਬੀ ਪੁਆਇੰਟ ਤੋਂ ਉੱਪਰ, ਛੱਬੀ ਪਰਸੈਂਟ ਤੋਂ ਉੱਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਹੈ
ਨਹੀਂ, ਆਮ ਆਦਮੀ ਪਾਰਟੀ ਦਾ ਵੀ ਛੱਬੀ ਪਰਸੈਂਟ ਦੋ ਹੈ ਜੀ, ਕਾਂਗਰਸ ਦਾ ਵੀ ਛੱਬੀ ਪਰਸੈਂਟ ਵੋਟ ਸ਼ੇਅਰ ਹੈ। ਹਾਂ, ਛੱਬੀ ਪਰਸੈਂਟ ਪੁਆਇੰਟ ਤੀਹ ਪਰਸੈਂਟ।
ਛੱਬੀ ਪਰਸੈਂਟ, ਛੱਬੀ ਪੁਆਇੰਟ ਤੀਹ ਪਰਸੈਂਟ ਹੈ। ਲੇਕਿਨ ਇਹ ਇਸ ਇਲੈਕਸ਼ਨ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਕਿ ਹੁਣ ਤੱਕ ਜਿਹੜੀ ਤੀਜੀ ਜਾਂ ਮੁੱਖ ਧਿਰ ਸੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਚੌਥੇ ਥਾਂ ਤੇ ਚਲਾ ਗਿਆ।
ਜੀ ਜੀ ਉਹਦਾ ਤਾਂ ਵੋਟ
ਜਿਹੜਾ ਕਿ ਅੱਜ ਤੱਕ ਇਹ ਕਹਿੰਦਾ ਸੀ ਸ਼੍ਰੋਮਣੀ ਅਕਾਲੀ ਦਲ ਸੋਚਦੇ ਵੀ ਬੀਜੇਪੀ ਮੇਰੇ ਨਾਲ ਰਲੇ, ਬੀਜੇਪੀ ਨੂੰ ਤੇਈ ਸੀਟਾਂ ਮਿਲਦੀਆਂ ਸੀ ਤੇ ਬਾਕੀ ਇੱਕ ਸੌ ਸਤਾਰਾਂ ਚੋਂ ਬਾਕੀ ਸੀਟਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਲੜਦਾ ਸੀ।
ਬਿਲਕੁਲ ਬਿਲਕੁਲ ਹੂੰ ਹੂੰ
ਉਹ ਜਦੋਂ ਹੁਣ ਬੀਜੇਪੀ ਅਲੱਗ ਲੜੀ ਹੈ ਤੇ ਤੀਜੇ ਨੰਬਰ ਤੇ ਬੀਜੇਪੀ ਆ ਗਈ ਹੈ, ਜਿਹਦਾ ਵੋਟ ਸ਼ੇਅਰ ਅੱਠ ਸਾਢੇ ਅੱਠ ਪਰਸੈਂਟ ਤੋਂ ਉੱਪਰ ਕਦੀ ਗਿਆ ਹੀ ਨਹੀਂ ਸੀ ਪੰਜਾਬ ਦੇ ਵਿੱਚ, ਸਾਢੇ ਅਠਾਰਾਂ ਪਰਸੈਂਟ ਤੇ ਚਲਾ ਗਿਆ, ਸਾਢੇ ਅਠਾਰਾਂ ਪਰਸੈਂਟ ਤੇ, ਔਰ ਸ਼੍ਰੋਮਣੀ ਅਕਾਲੀ ਦਲ ਸਾਢੇ ਤੇਰਾਂ ਪਰਸੈਂਟ ਦੇ ਮੈਨੂੰ ਲੱਗਦਾ ਕਰੀਬ ਹੋਏਗਾ, ਤੇ ਸਹੀ ਅੰਕੜਾ ਤੁਸੀਂ ਨੇ ਸਾਢੇ ਤੇਰਾਂ ਦੇ ਕਰੀਬ ਹੋਏਗਾ, ਮਤਲਬ ਉਦੋਂ ਡੇਢ ਸੌ ਪਰਸੈਂਟ ਅੱਗੇ ਵੱਧ ਗਈ ਹੈ ਬੀਜੇਪੀ।
ਹਾਂ, ਇਹ ਬੜੀ ਵੋਟ ਸ਼ੇਅਰ ਅਠਾਰਾਂ ਉੱਥੇ ਸਾਢੇ ਅਠਾਰਾਂ ਪਰਸੈਂਟ। ਬਿਲਕੁਲ, ਹਾਂਜੀ ਹਾਂਜੀ ਤੇਰਾਂ ਪੁਆਇੰਟ ਚਾਰ ਦੋ ਹੈ ਚਾਰ। ਬਿਲਕੁਲ ਬਿਲਕੁਲ ਬਿਲਕੁਲ
ਤੇ ਇਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੁਣ ਆਪਾਂ ਇਹ ਗੱਲ ਕਰਦੇ ਦੋਨਾਂ ਦਾ ਵੋਟ ਅਗਰ ਆਪਾਂ ਜੋੜਦੇ ਹਾਂ ਤੇਰਾ ਫਿਰ ਇਹ ਜਿਹੜੇ ਆ ਉਹ ਜਿੱਤਦੇ ਨੇ, ਜਿੱਤ ਹੁੰਦੇ ਨੇ, ਜਿੱਤਦੇ ਨੇ।
ਹਾਂ, ਫਿਰ ਇਹ ਦੋਨੋਂ ਵਿਨਰ ਜਿੱਤਦੇ ਨੇ, ਬਿਲਕੁਲ।
ਤੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹੋਰ ਲੀਡਰਾਂ ਨੂੰ ਇਸ ਗੱਲ ਦੀ ਸਮਝ ਆ ਚੁੱਕੀ ਹੋਵੇ ਕਿ ਹੁਣ ਜ਼ਮੀਨੀ ਹਕੀਕਤ ਬਦਲ ਗਈ ਹੈ, ਹੁਣ ਪਹਿਲਾਂ ਵਾਲੀ ਗੱਲ ਜਿਹੜੀ ਨਹੀਂ ਰਹੀ, ਸਿਰਫ
ਹੂੰ ਪਹਿਲਾਂ ਵੱਡਾ ਭਰਾ ਅਕਾਲੀ ਦਲ ਸੀ, ਹੁਣ ਵੱਡਾ ਭਰਾ ਬੀਜੇਪੀ ਹੋ
ਹੁਣ ਵੱਡਾ ਭਰਾ ਜਿਹੜਾ ਉਹ ਬੀਜੇਪੀ ਬਣ ਗਿਆ, ਸਾਬਤ ਹੋ ਗਿਆ।
ਬਣ ਗਿਆ, ਸਾਬਿਤ ਹੋ ਗਿਆ।
ਔਰ ਜਿਹੜਾ ਭਾਜਪਾ ਦਾ ਕੇਡਰ ਬਾਰ-ਬਾਰ ਕਹਿ ਰਿਹਾ ਸੀ ਕਿ ਸਾਨੂੰ ਮੌਕਾ ਮਿਲਣਾ ਚਾਹੀਦਾ, ਆਪਣਾ ਉਮੀਦਵਾਰ ਹੋਣਾ ਚਾਹੀਦਾ, ਹਾਲਾਂਕਿ ਉਹ 'ਚ ਵੀ ਸਵਾਲ ਬੜੇ ਆਏ ਨੇ।
ਹੂੰ ਹੂੰ
ਇੱਥੇ ਮੈਂ ਗੱਲ ਹੋਰ ਪ੍ਰਦੀਪ ਜੀ ਤੁਹਾਡਾ ਸਾਂਝੀ ਕਰਦੇ ਹਾਂ, ਸੋਸ਼ਲ Media ਤੇ ਮੈਂ ਦੇਖ ਰਿਹਾ ਸੀ ਜਿਹੜਾ ਕਿ ਜਿਵੇਂ ਹੁਣ ਸੁਸ਼ੀਲ ਕੁਮਾਰ ਰਿੰਕੂ ਜੀ ਠੀਕ ਹੈ ਕਾਂਗਰਸ ਤੋਂ ਆਮ ਆਦਮੀ ਪਾਰਟੀ 'ਚ ਗਏ, ਜਿੱਤੇ ਹੋਏ ਕੈਂਡੀਡੇਟ ਸੀ, ਟਿਕਟ ਮਿਲਣ ਦੇ ਬਾਵਜੂਦ ਬੜਾ ਵੱਡਾ ਉਹਨਾਂ ਦਾ ਫੈਸਲਾ ਸੀ, ਟਿਕਟ ਛੱਡ ਕੇ ਬੀਜੇਪੀ ਚ ਆਏ, ਇੱਥੋਂ ਇਲੈਕਸ਼ਨ ਲੜੇ।
ਹੂੰ ਜੀ ਹੂੰ ਹੂੰ ਬਿਲਕੁਲ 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 ਪਰ ਇੱਥੋਂ ਜਿਹੜੀ ਹਾਰ ਆ ਉਹਨਾਂ ਦੀ, ਉਹ ਪੰਜਾਬ ਦੀ ਸਭ ਤੋਂ ਵੱਡੀ ਹਾਰ ਕਹੀ ਜਾਂਦੀ ਸੀ, ਇੱਕ ਲੱਖ ਪਝੱਤਰ ਹਜ਼ਾਰ ਵੋਟਾਂ ਨਾਲ ਲਗਭਗ, ਛਿਹੱਤਰ ਲੱਖ, ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਤਰਾਨਵੇਂ ਵੋਟਾਂ ਨਾਲ।
ਪਰ ਪ੍ਰਦੀਪ ਜੀ ਮੈਂ ਉਹਨੂੰ ਹੋਰ ਤਰੀਕੇ ਨਾਲ, ਮੈਂ ਉਹਨੂੰ ਹਾਰ ਵਜੋਂ ਨਹੀਂ ਦੇਖਦਾ, ਮੈਂ ਹਾਰ ਵਜੋਂ ਨਹੀਂ ਦੇਖਦਾ, ਮੈਂ ਉਹਨਾਂ ਨੂੰ ਇਸ ਤਰੀਕੇ ਨਾਲ ਦੇਖਦਾ ਕਿ ਪਿਛਲੀ ਵਾਰ ਨਾਲੋਂ ਬੀਜੇਪੀ ਦਾ ਵੋਟ ਬੈਂਕ ਕਿੰਨਾ ਸੁਧਾਰ ਦਿੱਤਾ ਉਹਨਾਂ ਨੇ।
ਹਾਂ ਹੂੰ ਨੋ ਡਾਊਟ।
ਪਚਾਸੀ ਹਜ਼ਾਰ ਤੋਂ ਉੱਪਰ ਵੋਟ ਉਹਨਾਂ ਦਾ ਐਡ ਹੋਇਆ, ਠੀਕ ਹੈ।
ਹੂੰ
ਬੀਜੇਪੀ ਦੇ ਪਿਛਲੇ ਵੀ ਉਹ ਰਿੰਕੂ ਹੀ ਸੀਗੇ ਅਟਵਾਲ, ਉਹਨਾਂ ਦੀ ਜਿਹੜੀ ਵੋਟ ਆ ਉਹ ਉਹ ਕਾਫੀ ਘੱਟ ਸੀ ਤੇ ਇਹ ਜਿਹੜੀ ਵੋਟ ਅੱਛੀ ਜਿਹੜੀ ਲੈਣ 'ਚ ਕਾਮਯਾਬ ਹੋਏ ਆ।
ਹੂੰ ਹਾਂ
ਔਰ ਬੀਜੇਪੀ ਦੀ ਜਿਵੇਂ ਆਪਾਂ ਪਰਸੈਂਟੇਜ ਦੀ ਹੁਣ ਗੱਲ ਕੀਤੀ ਆ, ਪਰਸੈਂਟੇਜ ਦੇ ਲਿਹਾਜ਼ ਨਾਲ ਬੀਜੇਪੀ ਕਿਤੇ ਵੀ ਪਿੱਛੇ ਨਹੀਂ ਨਜ਼ਰ ਆਉਂਦੀ।
ਬਿਲਕੁਲ ਬਿਲਕੁਲ। ਹੂੰ ਨਹੀਂ, ਵੋਟ ਪਰਸੈਂਟੇਜ ਦੇ ਨਾਲ ਤਾਂ ਬੀਜੇਪੀ ਦਾ ਵਾਕਈ ਵੋਟ ਪਰਸੈਂਟ ਵਧਿਆ ਹੈ, ਓਵਰਆਲ ਵਧਿਆ ਹੈ, ਪਰ ਜਿਹੜੇ ਇਸ ਟਾਈਮ ਗੱਲ ਹੋ ਰਹੀ ਹੈ ਜਿੱਤ ਹਾਰ ਦੀ, ਜਿੱਤ ਹਾਰ ਦੇ ਮੁਕਾਬਲੇ ਦੇ ਵਿੱਚ ਅਹ, ਰਿੰਕੂ ਨੂੰ ਤਾਂ ਦੋ ਲੱਖ ਚੌਦਾਂ ਹਜ਼ਾਰ ਵੋਟਾਂ ਪਈਆਂ, ਪਰ ਚਰਨਜੀਤ ਸਿੰਘ ਚੰਨੀ ਨੂੰ ਤਿੰਨ ਲੱਖ ਨੱਬੇ ਹਜ਼ਾਰ ਵੋਟ ਪਈ ਹੈ, ਜਿਹੜਾ ਕਿ ਇੱਕ ਵੈਸੇ ਹੀ ਬੜੀ ਵੱਡੀ ਚੀਜ਼ ਹੈ। ਆਮ ਲੋਕਾਂ ਨੇ ਇੱਕ ਤਰਫਾ ਇੱਕ ਕਿਸਮ ਦਾ ਅਹ, ਮਤਲਬ ਜਿਹੜਾ ਫੈਸਲਾ ਕਰ ਇੱਕ ਤਰਫਾ ਫੈਸਲਾ ਕਰਤਾ
ਇਹ ਇਹ ਹਾਂ, ਇਸੇ ਇਹ ਸੱਚਮੁੱਚ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਆ ਦੇਖੋ, ਪਵਨ ਕੁਮਾਰ ਢਿੱਲੋਂ ਲੋਕਲ ਕੈਂਡੀਡੇਟ ਸੀ, ਠੀਕ ਹੈ, ਸੁਸ਼ੀਲ ਕੁਮਾਰ ਲੋਕਲ ਕੈਂਡੀਡੇਟ ਸੀ, ਔਰ ਉਹ ਕੈਂਡੀਡੇਟ ਜਿਹਦਾ ਜਲੰਧਰ ਨਾਲ ਕੋਈ ਵਾਹ ਵਾਸਤਾ ਹੀ ਹੈ ਨਹੀਂ, ਜੇ ਨਾ ਜਲੰਧਰ ਕਦੇ ਆਇਆ, ਨਾ ਜਲੰਧਰ ਉਹ ਕਦੇ ਰਿਹਾ, ਕੋਈ ਲੈਣਾ ਦੇਣਾ ਨਹੀਂ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ
ਦੇਖੋ, ਸਾਡੀ ਜਨਤਾ ਜਨਾਰਦਨ ਦੀ ਕਿਸ ਢੰਗ ਨਾਲ ਫੈਸਲਾ ਲੈਂਦੀ ਹੈ ਕਿ ਉਸ ਬੰਦੇ ਨੂੰ ਚੁਣਿਆ ਕਿ ਜਿਹਨੂੰ ਮਿਲਣ ਵਾਸਤੇ ਵੀ ਐਮਪੀ ਸਾਹਿਬ ਨੂੰ ਕੋਈ ਕੰਮ ਹੋਵੇ ਤਾਂ ਸਾਨੂੰ ਉਹਨਾਂ ਦੇ ਪਿੰਡ ਲੱਭਣਾ ਪਊਗਾ ਰੋਪੜ ਜ਼ਿਲ੍ਹੇ ਜਾ ਕੇ ਹੈ।
ਹੂੰ ਚਲੋ ਇਹ ਤਾਂ ਇਹ ਤੇ ਆਉਣ ਵਾਲੇ ਟਾਈਮ ਦੱਸੇਗਾ ਵੀ ਉਹ ਜਲੰਧਰ ਰਹਿੰਦੇ ਨੇ ਜਾਂ ਚਮਕੌਰ ਸਾਹਿਬ ਰਹਿੰਦੇ ਨੇ।
ਹਾਂ, ਨਹੀਂ ਨਹੀਂ, ਖੈਰ ਗੱਲ ਇਹ ਹੈ, ਕਹਿਣ ਦੀ ਗੱਲ ਇਹ ਹੈ ਕਿ ਦੇਖੋ ਜਨਤਾ ਨੇ ਚੁਣ ਲਿਆ, ਅਸੀਂ ਮਤਲਬ ਕਿਸ ਮਨ ਨਾਲ ਚੁਣਦੇ ਆ, ਸਵਾਲ ਇਹ ਹੈ।
ਖੈਰ
ਹਾਂ, ਬਾਕੀ ਠੀਕ ਹੈ, ਜਦੋਂ ਉਹ ਜਿੱਤ ਗਏ ਆ ਤੇ ਹੋ ਸਕਦਾ ਜਿਹੜੀ ਜਿਹੜੀ ਗਲਤੀ ਹੈ ਨਾ, ਜਿਹੜੀ ਗਲਤੀ ਸੰਨੀ ਦਿਓਲ ਨੂੰ ਲਿਆ ਨੇ ਕੀਤੀ ਸੀ ਨਾ ਉੱਥੇ ਗੁਰਦਾਸਪੁਰ, ਅੱਜ ਹਰਜਾਨਾ ਭੁਗਤਣਾ ਪਿਆ।
ਬਿਲਕੁਲ। ਦੇਖੋ, ਸੱਤ ਸੀਟਾਂ ਦੇ ਉੱਪਰ ਕਾਂਗਰਸ, ਹਾਂ, ਲਿਆ ਕੇ, ਹਾਂ, ਗੁਰਦਾਸਪੁਰ, ਉਹਦਾ ਉਹਦਾ ਹਰਜਾਨਾ ਭੁਗਤਣਾ ਪਿਆ।
ਤੇ ਉਮੀਦ ਅਸੀਂ ਇਹੀ ਕਰਾਂਗੇ ਵੀ ਚੰਨੀ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਲੋਕਾਂ ਨੇ ਜਿਤਾਇਆ ਤੇ ਉਹ ਇਦਾਂ ਦਾ ਕੰਮ ਕਦੀ ਨਾ ਕਰਨ ਕਿ ਅਗਲੀ ਆਉਣ ਵਾਲੇ ਦੇ ਵਿੱਚ ਕਾਂਗਰਸ ਦਾ ਸਫਾਇਆ ਜਿਹੜਾ ਇੱਥੋਂ ਹੁੰਦਾ ਨਜ਼ਰ ਆਵੇ।
ਹੂੰ ਦੇਖੋ, ਸਨੀ ਸਨੀ ਦਿਓਲ ਵਾਲੀ ਸੀਟ ਜਿਹੜੀ ਹੈ ਗੁਰਦਾਸਪੁਰ ਸੀਟ ਤੇ ਆਪਾਂ ਆ ਜਾਈਏ, ਗੁਰਦਾਸਪੁਰ ਸੀਟ ਬੀਜੇਪੀ ਦੀ ਸੀਟ ਮੰਨੀ ਜਾਂਦੀ ਸੀ। ਸਨੀ ਦਿਓਲ ਪਿੱਛੋਂ ਬਾਹਰੀ ਬਾਹਰੀ ਕੈਂਡੀਡੇਟ, ਪਹਿਲਾਂ ਵਿਨੋਦ ਖੰਨਾ ਜਿੱਤਦੇ ਰਹੇ ਨੇ, ਮੁੜ ਕੇ ਬਾਹਰੀ ਕੈਂਡੀਡੇਟ ਕਹਿੰਦੇ ਸਨੀ ਦਿਓਲ ਵੀ ਜਿੱਤ ਗਏ, ਪਰ ਸਨੀ ਦਿਓਲ ਔਰ ਵਿਨੋਦ ਖੰਨਾ ਦਾ ਉੱਥੇ ਮੁੜ ਕੇ ਨਾ ਆਣਾ ਅੱਜ ਦੀ ਡੇਟ 'ਚ ਉੱਥੋਂ ਬੀਜੇਪੀ ਨੂੰ ਭੁਗਤਣਾ ਪਿਆ ਜਿੱਥੇ।
ਨਹੀਂ ਚਾਹੇ ਕੁਛ ਵੀ ਹੈ, ਪਰ ਇੱਕ ਗੱਲ ਵੱਡੀ ਹੈ, ਲੋਕਲ ਕੈਂਡੀਡੇਟ ਹੈ ਦਿਨੇਸ਼ ਸਿੰਘ ਬੱਬੂ।
ਹੂੰ ਹਾਂ, ਪਰ ਲੋਕਾਂ ਨੇ ਸ਼ਾਇਦ ਬੀਜੇਪੀ ਤੇ ਗੁੱਸਾ ਕੱਢਿਆ ਪਿਛਲੀ ਵਾਰ ਵਾਲਾ ਵੀ ਇਹ ਜਦੋਂ ਪਿਛਲੀ ਵਾਰ ਤੁਹਾਡੇ ਦੋ ਵਾਰ ਕੈਂਡੀਡੇਟ ਜਿਤਾਏ, ਉਹ ਮੁੜ ਕੇ ਵੜੇ ਨਹੀਂ, ਤੇ ਇਸ ਵਾਰ ਤੁਸੀਂ ਲੋਕਲ ਦੇ ਕੇ ਸਾਡੇ ਤੇ ਅਹਿਸਾਨ ਕਰ ਰਹੇ ਹੋ।
ਹੂੰ
ਸ਼ਾਇਦ ਸੁਖਜਿੰਦਰ ਸਿੰਘ ਰੰਧਾਵਾ ਉੱਥੋਂ ਉੱਥੋਂ ਜਿੱਤ ਗਏ ਨੇ ਔਰ ਵੱਡੀ ਲੀਡ ਨਾਲ ਬਿਆਸੀ ਬਿਆਸੀ ਹਜ਼ਾਰ ਵੋਟਾਂ ਜਿੱਤੇ ਨੇ। ਦੇਖੋ, ਇਹ ਚੀਜ਼ਾਂ ਆਪਾਂ ਕਹਿ ਸਕਦੇ ਹਾਂ ਜਨਤਾ ਦਾ ਜਿਹੜਾ ਮੈਂਡੇਟ ਹੈ ਉਹਨੂੰ ਆਪਾਂ ਚੈਲੰਜ ਤਾਂ ਨਹੀਂ ਕਰ ਸਕਦੇ, ਕਿਉਂਕਿ ਮੈਂਡੇਟ ਤਾਂ ਕਲੀਅਰ ਹੈ। ਦੂਸਰੇ ਪਾਸੇ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਜਿੱਤੇ ਨੇ, ਉੱਥੇ ਵੀ ਬਹੁਤ ਅੱਛਾ ਕੈਂਡੀਡੇਟ ਸੀ ਬੀਜੇਪੀ ਦਾ ਤਰਨਜੀਤ ਸਮੁੰਦਰੀ, ਪਰ ਉਹ ਸਮੁੰਦਰੀ ਸਾਹਿਬ ਤੀਸਰੇ ਨੰਬਰ ਤੇ ਚਲੇ ਗਏ, ਦੂਸਰੇ ਨੰਬਰ ਤੋਂ ਵੀ ਆਂਦੇ ਆਂਦੇ, ਤੇ ਧਾਲੀਵਾਲ ਸਾਹਿਬ ਤੀਸਰੇ ਨੰਬਰ ਤੇ ਸੀ, ਲਾਸਟ ਮੂਮੈਂਟ ਤੇ ਪੰਜ ਸੱਤ ਹਜ਼ਾਰ ਵੋਟ ਨਾਲ ਦੂਸਰੇ ਨੰਬਰ ਤੇ ਆ ਗਏ, ਤੇ ਚਾਲੀ ਹਜ਼ਾਰ ਦੇ ਵੋਟ ਨਾਲ ਉੱਥੋਂ ਫਰਕ ਨਾਲ ਜਿਹੜੇ ਉਹ ਜਿੱਤੇ ਨੇ ਆਪਣੇ ਗੁਰਜੀਤ ਸਿੰਘ ਔਜਲਾ ਜੀ।
ਜੀ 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 ਜੀ
ਦੂਜੇ ਪਾਸੇ ਰਾਜਾ ਵੜਿੰਗ, ਦੇਖੋ ਰਵਨੀਤ ਬਿੱਟੂ ਉੱਥੇ ਦੇ ਸਟੈਂਡਿੰਗ ਐਮਪੀ ਸੀਗੇ, ਤੇ ਉਹਦੇ ਬਾਵਜੂਦ ਰਵਨੀਤ ਬਿੱਟੂ ਜਿਹੜੇ ਵੀਹ ਹਜ਼ਾਰ ਤੋਂ ਵੱਧ ਵੋਟ ਨਾਲ ਹਾਰੇ ਨੇ, ਤੇ ਰਾਜਾ ਵੜਿੰਗ ਜਿਹੜੇ ਬਾਹਰੋਂ ਆ ਕੇ ਉੱਥੇ ਲੜੇ, ਉਹ ਵੀਹ ਹਜ਼ਾਰ ਵੋਟ ਨਾਲ ਜਿੱਤ ਗਏ ਨੇ।
ਹੂੰ ਹਾਂਜੀ, ਉਹਦੇ ਚ ਉਹਦੇ ਚ ਜੀ ਹਾਂ, ਮੈਂ ਮੈਂ ਇਹੀ ਗੱਲ ਹੁਣ ਇੱਕ ਆ ਗਿਆ, ਇੱਕ ਚੰਨੀ ਸਾਹਿਬ ਦੀ ਮਿਸਾਲ ਆ ਗਈ, ਦੂਜੀ ਰਾਜਾ ਵੜਿੰਗ ਦੀ ਮਿਸਾਲ ਆ ਗਈ।
ਹਾਂਜੀ, ਰਾਜਾ ਵੜਿੰਗ ਦੀ ਮਿਸਾਲ ਹੈ।
ਰਾਜਾ ਵੜਿੰਗ ਦੇ ਵਿੱਚ ਕੀ ਹੋਇਆ ਕਿ ਉੱਥੇ ਜਿਹੜੇ ਬੈਂਸ ਬ੍ਰਦਰ ਸੀਗੇ, ਉਹ ਐਮਐਲਏ ਸੀ, ਕਾਫੀ ਮਜ਼ਬੂਤ ਸੀ, ਔਰ ਉਹਨਾਂ ਦੀ ਸੰਭਾਵਨਾ ਇਹ ਨਜ਼ਰ ਆ ਰਹੀ ਸੀ ਕਿ ਬੀਜੇਪੀ ਦੇ ਕੈਂਡੀਡੇਟ ਦੇ ਹੱਕ 'ਚ ਜਾਣਗੇ ਜਾਂ ਬੀਜੇਪੀ ਵਾਲੇ ਪਾਸੇ ਨੂੰ।
ਜੀ ਜੀ ਹਾਂਜੀ ਹਾਂਜੀ
ਹੋ ਸਕਦਾ ਉਹ ਜੋੜ ਤੋੜ ਕਰਦੇ ਵੀ ਨਜ਼ਰ ਆਏ ਸੀ ਕਿ ਬੀਜੇਪੀ ਵੱਲੋਂ ਉਹਨਾਂ ਨੂੰ ਐਮਪੀ ਦੀ ਟਿਕਟ ਜਿਹੜੀ ਮਿਲਦੀ ਆ ਤੇ ਫਿਰ ਉੱਥੇ ਇਲੈਕਸ਼ਨ ਲੜ ਲੈਣਗੇ।
ਬਿਲਕੁਲ। ਹੂੰ ਹੂੰ
ਹੋ ਸਕਦਾ ਰਵਨੀਤ ਸਿੰਘ ਬਿੱਟੂ ਉਹਨਾਂ ਦੇ ਆਉਣ ਤੋਂ ਬਾਅਦ ਉਹ ਅਸਹਿਜ ਹੋ ਗਏ ਤੇ ਉਹਨਾਂ ਨੇ ਫਿਰ ਕਾਂਗਰਸ ਦੀ ਸਪੋਰਟ ਕਰ ਕਰ ਦਿੱਤੀ ਸਭ ਸਰਕਾਰ ਨੂੰ, ਉਹ ਬੜਾ ਵੱਡੇ ਭੂਮਿਕਾ ਹੋਈ ਹੈ।
ਹੂੰ
ਨਹੀਂ ਤਾਂ ਰਵਨੀਤ ਬਿੱਟੂ ਜਿਹੜੇ ਆ ਉਹ ਵਿਨਿੰਗ ਕੈਂਡੀਡੇਟ ਜਿਹੜੇ ਆ ਨਜ਼ਰ ਆ ਰਹੇ ਸੀ।
ਵਿਨਿੰਗ ਕੈਂਡੀਡੇਟ ਕਿਹਾ ਜਾਂਦਾ, ਪਰ ਕੁਝ ਜਗ੍ਹਾ ਤੇ ਜਾ ਕੇ ਇੱਕ ਚੀਜ਼ਾਂ ਜਿਹੜੀਆਂ ਮਤਲਬ ਜਿਹੜੀਆਂ ਬੀਜੇਪੀ ਦੇ ਕੈਡਰ ਨੇ ਕਈ ਜਗ੍ਹਾ ਮੈਨੂੰ ਫੀਲ ਹੋਈਆਂ, ਸਾਡੇ ਸਰਵੇ ਦੇ ਵਿੱਚ ਵੀ ਮਿਲੀਆਂ, ਵੀ ਹਰ ਜਗ੍ਹਾ ਬਾਹਰੋਂ ਲਿਆ ਕੇ ਕੈਂਡੀਡੇਟ ਥੋਪਿਆ ਗਿਆ ਬੀਜੇਪੀ ਦੇ ਕੈਡਰ, ਇਸ ਗੱਲੋਂ ਬੀਜੇਪੀ ਦਾ ਕੈਡਰ ਨਾਰਾਜ਼ ਵੀ।
ਮੈਂ ਤੁਹਾਡੀ ਇਸੇ ਗੱਲ ਤੇ ਗੱਲ ਕਰਨੀ ਚਾਹੁੰਦਾ ਸੀ, ਪਹਿਲੇ ਵੀ ਗੱਲ ਸ਼ੁਰੂ ਕਰਨ ਲੱਗਾ ਸੀ ਮੈਂ।
ਜੀ ਜੀ
ਦੇਖੋ, ਇੱਕ ਚੀਜ਼ ਦੱਸਾਂ, ਜਿਹੜੀ ਜਿੰਨੀ ਸ਼ਿੱਦਤ ਨਾਲ ਇਹ ਚੀਜ਼ ਬੀਜੇਪੀ ਦੇ ਕੇਡਰ ਨੇ ਮਹਿਸੂਸ ਕੀਤੀ ਹੈ, ਹੋਰ ਕਿਸੇ ਪਾਰਟੀ ਦੇ ਕੇਡਰ ਨੂੰ ਇਦਾਂ ਦਾ ਜਿਹੜਾ ਉਸ 'ਚ ਮਿਲਾ ਨਹੀਂ ਪਿਆ।
ਹੂੰ ਹੂੰ
ਜੇ ਕਾਂਗਰਸ ਪਾਰਟੀ ਦੇ ਜਿਹੜਾ ਕੇਡਰ ਆ ਉਹਦੇ ਨਾਲ ਵੋਟ ਸ਼ੇਅਰ ਜੁੜਦਾ ਆ, ਆਮ ਆਮ ਲੋਕੀ ਜਿਹੜੇ ਜੁੜਦੇ ਆ, ਔਰ ਐਡੀ ਵੱਡੀ ਲੀਡ ਨਾਲ ਚੰਨੀ ਸਾਹਿਬ ਬਾਹਰੋਂ ਆ ਕੇ ਜਿੱਤ ਸਕਦੇ ਆ, ਤੇ ਇਹ ਤਾਂ ਲੋਕਲ ਉਮੀਦਵਾਰ ਸੀਗੇ ਬੀਜੇਪੀ ਵਾਲਿਆਂ ਕੋਲ।
ਹੂੰ ਹੂੰ ਬਿਲਕੁਲ ਬਿਲਕੁਲ।
ਔਰ ਮੈਂ ਹੈਰਾਨ ਹੈ ਬੀਜੇਪੀ ਦਾ ਜਿਹੜਾ ਮੇਨ ਪਿੱਛੇ ਥਿੰਕ ਟੈਂਕ ਆ ਆਰਐਸਐਸ, ਆਰਐਸਐਸ ਨਾਲ ਜੁੜੇ ਹੋਏ ਲੋਕ ਪਹਿਲੇ ਹੀ ਪ੍ਰਚਾਰ ਕਰਦੇ ਨਜ਼ਰ ਆਏ ਵੀ ਬਾਹਰਲਾ ਕੈਂਡੀਡੇਟ ਨਹੀਂ ਚਾਹੀਦੇ ਜੀ, ਬਾਹਰੋਂ ਲੈ ਕੇ ਕਰ ਰਹੇ।
ਹੂੰ
ਉਹ ਮੈਨੂੰ ਨਹੀਂ ਸਮਝਦੇ ਵੀ ਬਾਹਰੋਂ ਆਇਆਂ ਨੂੰ ਕਿਹਨੂੰ ਸਮਝਦੇ। ਯਾਰ ਤੁਸੀਂ ਕੋਈ ਵੀ ਚੀਜ਼ ਮਜ਼ਬੂਤ ਕਰਨੀ ਆ, ਮੰਨ ਲਓ ਹੁਣ ਪੰਜਾਬ ਦੀ ਗੱਲ ਕਰਦੇ ਹਾਂ, ਅਗਰ ਕਿਸੇ ਚੀਜ਼ ਨੂੰ ਵਧਾਉਣਾ ਹੈ, ਆਪਾਂ ਪਰਿਵਾਰ ਨੂੰ ਵਧਾਉਣਾ, ਤਾਂ ਕੁਝ ਲੋਕਾਂ ਨੂੰ ਸ਼ਾਮਲ ਕਰਨਾ ਪਏਗਾ ਉਮੀਦਵਾਰਾਂ
ਸੰਧੂ ਸਾਹਿਬ, ਇਹ ਚੀਜ਼ਾਂ ਅਸੀਂ ਲੋਕ, ਤੁਸੀਂ ਲੋਕ ਸੋਚਦੇ ਆ, ਪਰ ਜਿਹੜਾ ਕੈਡਰ, ਜਿਹੜਾ ਵਰਕਰ ਆ, ਉਹ ਕਹਿੰਦਾ ਮੈਂ ਪਾਰਟੀ ਲਈ ਕੰਮ ਕੀਤਾ, ਮੈਂ ਦਰੀਆਂ ਵਿਛਾਈਆਂ, ਮੈਂ ਉੱਥੇ ਜਾ ਕੇ ਟੈਂਟ ਲਾਏ, ਮੈਂ ਸਭਾਵਾਂ ਕੀਤੀਆਂ, ਹੁਣ ਮੇਰੇ ਉੱਤੇ ਤੁਸੀਂ ਤੀਸਰਾ ਬੰਦਾ ਲਿਆ ਕੇ ਬਿਠਾਤਾ।
ਜੇ ਯਾਰ ਪਰ ਇੱਥੇ ਇੱਕ ਨੋਟ ਕਰਨ ਵਾਲੀ ਗੱਲ ਹੈ ਜੀ, ਦਰੀਆਂ ਵਿਛਾਈਆਂ, ਦਰੀਆਂ ਹਰ ਕੋਈ ਆਪਣੀ ਪਾਰਟੀ ਲਈ ਵਿਛਾਉਂਦਾ, ਕਿ ਹਰ ਦਰੀ ਵਿਛਾਉਣ ਵਾਲੇ ਨੂੰ ਤੁਸੀਂ ਲੋਕ ਸਭਾ ਦੀ ਟਿਕਟ ਦੇ ਦੋਗੇ?
ਹਾਂਜੀ, ਬਿਲਕੁਲ ਬਿਲਕੁਲ। ਹੂੰ
ਨਹੀਂ ਦਿੱਤੀ ਜਾ ਸਕਦੀ। ਹਰ ਇੱਕ ਬੰਦਾ ਆਪੋ ਆਪਣੀ ਥਾਂ ਤੇ ਕਾਰਗਰ ਹੁੰਦਾ। ਹਾਂ ਹਾਂ, ਮੈਂ ਦੱਸਦਾ, ਮੈਂ ਤੁਹਾਨੂੰ ਗੱਲ ਕਰਦਾ ਹੁਣ ਉਹ ਰਾਜਸਥਾਨ ਦੀ ਗੱਲ ਕਰ ਲਓ, ਜਦੋਂ ਸੀਐਮ ਦਾ ਕੈਂਡੀਡੇਟ ਚੁਣਨਾ ਸੀ, ਕਿਹੜਾ ਬੰਦਾ ਚੁਣਿਆ ਉਹਨਾਂ ਨੇ?
ਉਹਨਾਂ ਨੇ ਇੱਕ ਆਈਡੀਅਲ ਲੀਡਰ ਹੁੰਦਾ ਨਾ ਵੀ ਇਹ ਸਾਡਾ ਲੋਕਲ ਲੀਡਰ ਆ। ਬਿਲਕੁਲ। ਹੂੰ ਹੂੰ
ਜਿਹੜੇ ਸਟੇਜ ਤੇ ਬੈਠੇ ਸੀ ਉਹ ਪਿੱਛੇ ਰਹਿ ਗਏ, ਤੇ ਜਿਹੜਾ ਉਹ ਪਿੱਛੇ ਜਾ ਕੇ ਦਰੀਆਂ ਚੜਵਾ ਰਿਹਾ ਸੀ, ਕਰ ਰਿਹਾ ਸੀ ਕੰਮ, ਉਹਨੂੰ ਬੁਲਾਇਆ ਗਿਆ, ਆ ਜਾਓ ਜੀ ਤੁਹਾਡਾ ਨੰਬਰ ਹੈ।
ਹੂੰ
ਸੋ ਮੈਨੂੰ ਲੱਗਦਾ ਬੀਜੇਪੀ ਦਾ ਕੇਡਰ ਜਿਹੜਾ ਨਾ ਉਹ ਉੱਥੇ ਥੋੜਾ ਜਿਹਾ ਮਾਰ ਜ਼ਰੂਰ ਖਾ ਗਈ, ਨਹੀਂ ਤਾਂ ਇੰਨਾ ਵੱਡੇ ਮਾਰਜਨ ਨਾਲ।
ਚਲੋ ਇਸ ਚੀਜ਼ ਦੇ ਇਸ ਚੀਜ਼ ਦੇ ਉੱਪਰ ਆਪਾਂ ਆ ਜਾਂਦੇ ਹਾਂ, ਹੋਰ ਸਾਰੀਆਂ ਬੜੀਆਂ ਸਾਰੀਆਂ ਸੀਟਾਂ ਦੀ ਗੱਲ ਕਰਨਾ ਚਾਹਨਾ।
ਜੀ ਜੀ ਜੀ
ਇੱਕ ਸੀਟ ਹੋਰ ਸੀ ਜਿਹੜੀ ਫਸੀ, ਜਿੱਥੇ ਜ਼ਿਆਦਾ ਮੁਕਾਬਲਾ ਰਿਹਾ ਬੀਜੇਪੀ ਦੇ ਕੈਡਰ ਨਾਲ, ਉਹ ਸੀ ਫਤਿਹਗੜ੍ਹ ਸਾਹਿਬ ਸ਼ਾਇਦ ਸੀ। ਹਾਂ, ਰਾਣਾ ਗੁਰ ਇੱਕ ਗੁਰਮੀਤ ਸਿੰਘ ਸੋਢੀ ਵਾਲੀ ਸੀਟ ਸੀ ਜਿੱਥੇ ਰਾਣਾ ਗੁਰਮੀਤ ਸਿੰਘ ਸੋਢੀ, ਸ਼ੇਰ ਸਿੰਘ ਘੁਬਾਇਆ, ਫਿਰੋਜ਼ਪੁਰ।
ਨਹੀਂ, ਫਤਿਹਗੜ੍ਹ ਸਾਹਿਬ ਦਾ ਕਾਫੀ ਹਾਂ ਬਿਲਕੁਲ, ਫਿਰੋਜ਼ਪੁਰ ਜੀ, ਫਿਰੋਜ਼ਪੁਰ, ਫਿਰੋਜ਼ਪੁਰ
ਫਿਰੋਜ਼ਪੁਰ ਸੀਟ ਦੀ ਗੱਲ ਕਰਦੇ ਹਾਂ ਆਪਾਂ।
ਜੀ ਜੀ
ਫਿਰੋਜ਼ਪੁਰ ਸੀਟ ਜਿਹੜੀ ਰਾਣਾ ਗੁਰਮੀਤ ਸਿੰਘ ਸੋਢੀ ਸੀਗੇ, ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ, ਢਾਈ ਲੱਖ ਤੋਂ ਵੱਧ ਵੋਟਾਂ ਨਾਲ ਲਈਆਂ, ਪਰ ਗਿਆਰਾਂ ਹਜ਼ਾਰ ਦੇ ਫਰਕ ਨਾਲ ਉਹ ਤੀਸਰੇ ਨੰਬਰ ਤੇ ਖਿਸਕ ਗਏ, ਜਦ ਕਿ ਕਾਕਾ ਬਰਾੜ ਪਹਿਲੋਂ ਪਿੱਛੇ ਚੱਲਦੇ ਪਏ ਸੀ, ਇੱਕਦਮ ਜਦੋਂ ਅੱਗੇ ਆਏ ਤੇ ਸਿਰਫ ਬੱਤੀ ਸੌ ਵੋਟ ਨਾਲ ਜਿਹੜਾ ਸ਼ੇਰ ਸਿੰਘ ਘੁਬਾਇਆ ਨੇ ਉਹਨਾਂ ਨੂੰ ਹਰਾਤਾ।
ਜੀ ਜੀ
ਸ਼ੇਰ ਸਿੰਘ ਘੁਬਾਇਆ ਨੇ ਯਾਨੀ ਕਾਂਗਰਸ ਦੀ ਸੀਟ ਜਿਹੜੀ ਝੋਲੀ 'ਚ ਸੀਟ ਪਾਤੀ।
ਜੀ ਬਿਲਕੁਲ।
ਤੁਸੀਂ ਕੀ ਕਹਿਣਾ ਚਾਹੋਗੇ, ਇੱਥੇ ਵੀ ਭਾਰਤੀ ਜਨਤਾ ਪਾਰਟੀ ਦਾ ਕੈਡਰ ਜਿਹੜਾ ਉਹ ਮਾਰ ਖਾਧੀ ਫਿਰੋਜ਼ਪੁਰ ਹਲਕੇ ਤੋਂ, ਜਿੱਥੋਂ ਜਿੱਤਦੇ ਨਜ਼ਰ ਆਏ ਸੀ, ਇਹ ਵੀ ਕੈਂਡੀਡੇਟ ਰਾਣਾ ਗੁਰ ਗੁਰਮੀਤ ਸਿੰਘ ਵੀ ਕਾਂਗਰਸ ਤੋਂ ਆਏ ਸੀ।
ਹਾਂ, ਬਿਲਕੁਲ ਜੀ, ਬਿਲਕੁਲ, ਬੇਸ਼ੱਕ ਕਾਂਗਰਸ ਤੋਂ ਆਏ ਸੀਗੇ, ਪਰ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਸੀ, ਜਿਸ ਤਰ੍ਹਾਂ ਦਾ ਵਿਰੋਧ ਹੰਸਰਾਜ ਹੰਸ ਦਾ ਹੋ ਰਿਹਾ ਸੀ ਨਾ ਕਿ ਪਿੰਡਾਂ 'ਚ ਵੜਨ ਨਹੀਂ ਦੇਣਾ ਇਹਨਾਂ ਨੂੰ, ਇਦਾਂ ਦੇ ਵਿਰੋਧ ਦਾ ਸਾਹਮਣਾ ਰਾਣਾ ਗੁਰਮੀਤ ਸੋਢੀ ਨੂੰ ਵੀ ਕਰਨਾ ਪੈ ਰਿਹਾ ਸੀ।
ਜੀ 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 ਠੀਕ।
ਜੋ ਉਹਨਾਂ ਨਾਲ ਉਹਨਾਂ ਦੀ ਟੀਮ ਨਾਲ ਗੱਲ ਕੀਤੀ ਗਈ ਵੀ ਪਿੰਡਾਂ ਦੇ ਵਿੱਚ ਕੀ ਕੀਤਾ ਜਾ ਸਕਦਾ, ਸਾਨੂੰ ਪਿੰਡਾਂ ਦੇ ਵਿੱਚ ਸਾਨੂੰ ਵੜਨ ਨਹੀਂ ਦਿੱਤਾ ਜਾ ਰਿਹਾ।
ਹੂੰ
ਉਸ ਦੇ ਬਾਵਜੂਦ ਅਗਰ ਰਾਣਾ ਗੁਰਮੀਤ ਸੋਢੀ ਦਾ ਪ੍ਰਦਰਸ਼ਨ ਇੰਨਾ ਬਿਹਤਰ ਰਿਹਾ ਕਿ ਵੋਟ ਦੀ ਪਰਸੈਂਟੇਜ ਸੁਧਾਰਨ ਵਿੱਚ ਬਹੁਤ ਵੱਡਾ ਰੋਲ ਆ।
ਹੂੰ ਬਿਲਕੁਲ ਬਿਲਕੁਲ
ਪੰਜ ਛੇ ਇਦਾਂ ਦੇ ਲੋਕ ਸਭਾ ਹਲਕੇ ਨੇ ਜਿੱਥੇ ਬੀਜੇਪੀ ਜਿਹੜਾ ਵੋਟ ਸ਼ੇਅਰ ਆ ਉਹ ਦੋ ਦੋ ਲੱਖ, ਢਾਈ ਢਾਈ ਲੱਖ ਤੋਂ ਦੇ ਕਰੀਬ ਜਾਂ ਉਸ ਤੋਂ ਜ਼ਿਆਦਾ ਜਿਹੜੀਆਂ ਵੋਟਾਂ ਬੀਜੇਪੀ ਨੇ ਲਈਆਂ ਨੇ, ਤਾਂ ਹੀ ਸਾਢੇ ਅਠਾਰਾਂ ਪਰਸੈਂਟ ਜਿਹੜਾ ਉਹਦਾ ਵੋਟ ਸ਼ੇਅਰ ਹੋਇਆ।
ਲਾਗੇ ਜਾ ਕੇ ਪਹੁੰਚ ਗਿਆ। ਬਿਲਕੁਲ ਬਿਲਕੁਲ।
ਔਰ ਮੈਨੂੰ ਲੱਗਦਾ ਇਹ ਆਪਣੇ ਆਪ 'ਚ ਇੱਕ ਪ੍ਰਾਪਤੀ ਹੀ ਹੈ ਕਿ ਠੀਕ ਆ, ਥੋੜੇ ਜਿਹੇ ਵੋਟਾਂ ਦੇ ਫਰਕ ਨਾਲ ਉਹ ਕਾਕਾ ਜਿਹੜੇ ਅੱਗੇ ਆ ਗਿਆ, ਜਗਦੀਪ ਸਿੰਘ ਕਾਕਾ, ਤੇ ਜੀ ਜੀ ਤੇ ਲੇਕਿਨ ਇਹ ਵੀ ਗੁਰਮੀਤ ਸੋਢੀ ਹੁਣਾਂ ਦਾ ਭਾਵੇਂ ਬਾਹਰ ਹੋਏ ਸੀ, ਜਿਵੇਂ ਤੁਸੀਂ ਗੱਲ ਕਹੀ ਵੀ ਲੱਗਦਾ ਵੀ ਕਾਂਗਰਸ ਤੋਂ ਆਇਆ, ਵੀ ਕਿਸੇ ਨਾ ਕਿਸੇ ਪਾਰਟੀ ਚੋਂ ਕਿਸੇ ਕਿਸੇ ਘਰ ਤੋਂ ਤਾਂ ਕੋਈ ਨਾ ਕੋਈ ਮੈਂਬਰ ਆਉਂਦਾ ਹੀ ਹੁੰਦਾ ਹੈ ਨਾ, ਪਰ ਪ੍ਰਦਰਸ਼ਨ ਸਾਰਿਆਂ ਦਾ ਇੱਕੋ ਜਿਹਾ ਰਵੇ ਇਹ ਜ਼ਰੂਰੀ ਨਹੀਂ ਹੁੰਦਾ।
ਹੂੰ ਹੂੰ ਕਾਕਾ ਬਰਾੜਾ ਜੀ ਜੀ ਬਿਲਕੁਲ। ਹੂੰ ਹੂੰ ਹਾਂ ਹਾਂ ਬਿਲਕੁਲ ਬਿਲਕੁਲ। ਹੂੰ ਇਹ ਜ਼ਰੂਰੀ ਨਹੀਂ ਹੈ।
ਬਾਕੀ ਦੇਖੋ ਲੋਕਾਂ ਦੀ ਮਰਜ਼ੀ ਹੈ, ਹਰ ਇੱਕ ਇਲਾਕੇ ਦੇ ਨਾਲ ਲੋਕਾਂ ਦੀ ਆਪੋ ਆਪਣੀ ਸੋਚ ਹੈ।
ਦੇਖੋ ਹੂੰ ਮੈਂ ਹੂੰ
ਕੋਈ ਇਸ ਝਮੇਲੇ 'ਚ ਪੈ ਜਾਂਦਾ ਕਿ ਬਾਹਰੋਂ ਆਇਆ ਕਿ ਨਹੀਂ ਆਇਆ, ਕੋਈ ਝਮੇਲੇ 'ਚ ਨਹੀਂ ਪੈਂਦਾ, ਹੈ ਨਾ।
ਹੂੰ ਹੂੰ ਪਰ ਜਿੱਥੇ ਹੰਸਰਾਜ ਹੰਸ ਦੀ ਗੱਲ ਕਰਦੇ, ਹੰਸਰਾਜ ਹੰਸ ਤਾਂ ਜਾ ਕੇ ਪੰਜਵੇਂ ਸਥਾਨ ਤੇ ਜਾ ਕੇ ਡਿੱਗੇ ਉਹ ਆਪਣੇ ਫਰੀਦਕੋਟ ਹਲਕੇ ਤੋਂ, ਤੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ, ਜਿਹਦੇ ਲਈ ਮੈਂ ਤਾਂ ਕਹਿੰਦਾ ਉੱਥੇ ਸ਼ਾਇਦ ਮੈਂ ਏਰੀਏ 'ਚ ਗਿਆ ਸੀਗਾ, ਹਾਲਾਂਕਿ ਕੋਈ ਬੂਥ ਨਹੀਂ ਲੱਗੇ ਸੀ ਉਹਨਾਂ ਦੇ, ਪਰ ਵੋਟ ਸਭ ਨਾਲੋਂ ਜ਼ਿਆਦਾ ਪਈ।
ਬਿਲਕੁਲ ਜੀ, ਹਾਂਜੀ
ਦੂਸਰੇ ਪਾਸੇ ਕਰਮਜੀਤ ਅਨਮੋਲ ਸੱਤਰ ਹਜ਼ਾਰ ਵੋਟ ਨਾਲ ਹਾਰ ਰਹੇ ਨੇ ਦੂਸਰੇ ਨੰਬਰ ਤੇ ਆ ਕੇ, ਅਮਰਜੀਤ ਕੌਰ ਸਾਹੋ ਕੇ ਇੱਕ ਲੱਖ ਮਤਲਬ ਸੈਂਤੀ ਹਜ਼ਾਰ ਵੋਟ ਨਾਲ ਹਾਰ ਰਹੇ ਨੇ ਤੀਸਰੇ ਨੰਬਰ ਤੇ ਜਾ ਕੇ, ਤੇ ਰਜਿੰਦਰ ਸਿੰਘ ਧਰਮਕੋਟ ਜਿਨ੍ਹਾਂ ਦੇ ਫਾਦਰ ਸਾਹਿਬ ਉਸ ਏਰੀਏ ਚੋਂ ਇੱਕ ਜਗ੍ਹਾ ਤੋਂ ਐਮਐਲਏ ਵੀ ਰਹੇ ਨੇ, ਉਹਨਾਂ ਉਹ ਵੀ ਉੱਥੋਂ ਲੋਕਾਂ ਨੇ ਨਕਾਰ ਦਿੱਤਾ।
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਕੀ ਵਜ੍ਹਾ ਸੀ ਕਿ ਸਰਬਜੀਤ ਸਿੰਘ ਖਾਲਸਾ ਲੋਕਾਂ ਨੂੰ ਇੰਨਾ ਪਸੰਦ ਆ ਗਿਆ?
ਦੇਖੋ ਜੀ, ਫਰੀਦਕੋਟ ਔਰ ਤਰਨਤਾਰਨ ਦੋਨੇ ਇਲਾਕੇ ਮਾਲਵੇ ਔਰ ਮਾਝੇ ਦੇ ਨਾਲ ਨਾਲ ਮੇਨ ਮੇਨ ਨੇੜੇ ਨੇੜੇ ਕੰਸਟੀਚੁਐਂਸੀ ਪੈਂਦੀ ਖਡੂਰ ਸਾਹਿਬ ਤੇ ਫਰੀਦਕੋਟ।
ਹੂੰ ਖਡੂਰ ਸਾਹਿਬ ਤੇ ਫਰੀਦਕੋਟ ਜੀ,
ਤੇ ਇਹਨਾਂ ਦੋਨਾਂ ਦੇ ਵਿੱਚ ਤਰਨਤਾਰਨ ਮੈਂ ਤਾਂ ਗੱਲ ਕੀਤੀ ਹੈ ਕਿ ਤਰਨਤਾਰਨ ਜਿਹੜਾ ਖਡੂਰ ਸਾਹਿਬ ਦਾ ਕੰਸਟੀਚੁਐਂਸੀ ਦਾ ਹਿੱਸਾ ਹੈ।
ਤਰਨ ਤਾਰਨ ਖਡੂਰ ਖਡੂਰ ਸਾਹਿਬ ਚ ਹੀ ਹੈ। ਬਿਲਕੁਲ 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 ਬਿਲਕੁਲ
ਸੋ ਇੱਥੋਂ ਦੇ ਲੋਕ ਜਿਹੜੇ ਬਾਰਡਰ ਦੇ ਨੇੜੇ ਨੇੜੇ ਦੇ ਜਿਹੜੇ ਖੇਤਰ ਖਾਸ ਤੌਰ ਤੇ ਪੈਣ ਵਾਲੇ ਲੋਕ ਆ, ਉਹਨਾਂ ਦੀ ਸੋਚ ਦਾ ਔਰ ਸਾਡੇ ਜਿਹੜੇ ਦੁਆਬੇ ਵਾਲੇ ਆ ਜਾਂ ਹੋਰ ਲੋਕ ਆ, ਸਾਡੀ ਸੋਚ ਦਾ ਕਾਫੀ ਫਰਕ ਹੈਗਾ। ਇਹ ਗੱਲ ਪ੍ਰੈਕਟੀਕਲ ਤਾਂ ਸਾਨੂੰ ਮੰਨਣੀ ਜਿਹੜੀ ਉਹ ਪੈਣੀ ਆ।
ਸਹੀ ਬਿਲਕੁਲ।
ਔਰ ਉੱਥੇ ਜਿਹੜੀ ਗੱਲ ਹੈ, ਨਜ਼ਰ ਤੇ ਇਹ ਆ ਰਿਹਾ ਸੀ ਹੰਸਰਾਜ ਹੰਸ ਜੀ ਦਾ ਜਿਸ ਤਰੀਕੇ ਨਾਲ ਪ੍ਰਚਾਰ ਹੋਇਆ ਸੀ, ਸੋਸ਼ਲ Media ਤੇ ਚੱਲ ਰਿਹਾ ਸੀ, ਉਹਨਾਂ ਦੇ ਬਿਆਨ ਬੜੇ ਹੋ ਰਹੇ ਸੀ ਤੇਜ਼, ਤੇ ਉਹ ਚੀਜ਼ਾਂ ਜਿਹੜੀਆਂ ਆਈਆਂ ਨਹੀਂ, ਤੇ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਸੱਚਮੁੱਚ ਮੈਂ ਵੀ ਫਰੀਦਕੋਟ ਜਾ ਕੇ ਆਇਆ, ਕਾਫੀ ਦਿਨ ਉੱਥੇ ਮੈਂ ਗੁਜ਼ਾਰੇ, ਘੁੰਮਿਆ ਫਿਰਿਆ, ਤੇ ਲੇਕਿਨ ਉੱਥੇ ਸਰਬਜੀਤ ਸਿੰਘ ਦੀ ਜਿਹੜੀ ਇਹ ਗੱਲ, ਖਾਲਸਾ ਸਰਬਜੀਤ ਸਿੰਘ ਖਾਲਸਾ ਦਾ ਨਾ ਕਿਸੇ ਨੇ ਨਾਂ ਸੁਣਿਆ, ਨਾ ਕਿਸੇ ਨੇ ਪ੍ਰਚਾਰ ਦੇਖਿਆ, ਤੇ ਇਹ ਅੰਦਰ ਖਾਤੇ ਕਿਵੇਂ ਹੋ ਗਿਆ ਕਿ ਕਈ ਲੋਕ ਤਾਂ ਇਹ ਵੀ ਇਲਜ਼ਾਮ ਲਗਾਉਂਦੇ ਆ ਕਿ ਸ਼ਾਇਦ ਜਿਹੜਾ ਡੀਪ ਸਟੇਟ ਦਾ ਇਹ ਕੰਮ ਆ, ਕੁਝ ਇਸ ਤਰ੍ਹਾਂ ਦੀ ਚੀਜ਼ਾਂ ਵੀ ਆ ਕਿ ਇਹ ਇਸ ਤਰ੍ਹਾਂ ਦੀ ਕਿੱਦਾਂ ਸੰਭਾਵਨਾ ਬਣ ਜਾਂਦੀ ਆ ਕਿ ਡੀਪ ਸਟੇਟ ਜਿਹੜੀ ਹੈ ਕਈ ਵਾਰੀ ਆਪਣਾ ਰੋਲ ਨਿਭਾ ਜਾਂਦੀ ਹੈ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਜਦੋਂ ਆਪਾਂ ਇਲਜ਼ਾਮ ਭਾਰਤੀ ਸਟੇਟ ਦੇ ਉੱਤੇ ਲਗਾ ਦਿੰਦੇ ਇੱਦਾਂ ਦੇ, ਲਓ ਜੀ ਇੱਥੋਂ ਦੇ ਡੀਪ ਸਟੇਟ ਇਸ ਤਰ੍ਹਾਂ ਕੰਮ ਕਰਦੀ, ਇਸ ਤਰ੍ਹਾਂ ਕੰਮ ਕਰਦੀ, ਬਹੁਤ ਸਾਰੇ ਲੋਕਾਂ ਨੇ ਆਉਣਾ। ਪਰ ਮੈਨੂੰ ਲੱਗਦਾ ਕਿ ਇਹ ਜਿਹੜਾ ਖੇਡ ਆ, ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਨੂੰ ਤਾਂ ਹਲੇ ਆਪਾਂ ਕਹਿ ਸਕਦੇ ਹਾਂ ਕਿ ਚਰਚਿਤ ਹੋਈ ਸੀ, ਪਰ ਭਾਈ ਸਰਬਜੀਤ ਸਿੰਘ ਉਹਨਾਂ ਦੀ ਜਿਹੜੀ ਜਿੱਤ ਆ ਉਹ ਸੱਚਮੁੱਚ ਹੈਰਾਨ ਕਰਨ ਵਾਲੀ ਆ।
ਹੂੰ
ਮੈਨੂੰ ਲੱਗਦਾ ਇਹ ਇੱਕ ਇਤਿਹਾਸ ਇਹ ਲਿਖਿਆ ਜਾਏਗਾ ਔਰ ਇਹਦੇ ਉੱਤੇ ਕੱਲ੍ਹ ਨੂੰ ਪੀ ਐਚ ਡੀ ਦਾ ਇੱਕ ਥੀਸਿਸ ਵੀ ਜਿਹੜਾ ਉਹ ਕੱਲ੍ਹ ਨੂੰ ਤਿਆਰ ਹੋ ਸਕਦਾ, ਪੀ ਐਚ ਡੀ ਦਾ ਵਿਸ਼ਾ ਹੋ ਸਕਦਾ ਕਿ ਇਸ ਤਰ੍ਹਾਂ ਜਿਹੜਾ ਚੋਣ ਪ੍ਰਚਾਰ ਜਿਹਨਾਂ ਦਿਸਦਾ ਨਾ ਹੋਵੇ ਉਹ ਲੋਕੀ ਕਿੱਦਾਂ ਇਲੈਕਸ਼ਨ ਜਿਹੜੀ ਜਿੱਤ ਸਕਦੇ। ਇਹ ਸਾਡੇ ਲਈ ਇੱਕ ਖੋਜ ਦਾ ਵਿਸ਼ਾ ਆਉਣ ਵਾਲੇ ਸਮੇਂ 'ਚ ਸਾਨੂੰ ਪੱਤਰਕਾਰਤਾ ਵਿੱਚ ਮੈਨੂੰ ਲੱਗਦਾ ਕੰਮ ਕਰਨਾ ਪਏਗਾ।
ਸ਼ਾਇਦ ਲੋਕ, ਮੈਨੂੰ ਲੱਗਦਾ ਲੋਕ, ਮਤਲਬ ਸ਼ਾਇਦ ਲੋਕ ਉੱਥੇ ਦੇ ਪ੍ਰੈਜ਼ੈਂਟ ਐਮਪੀਸ ਤੋਂ ਇੰਨਾ ਖੁਸ਼ ਨਹੀਂ ਰਹੇ, ਤਾਂ ਕਰਕੇ ਉਹਨਾਂ ਨੇ ਉਹ ਬੰਦਾ ਚੁਣਿਆ ਜਿਹੜਾ ਕਹਿੰਦੇ ਇਹ ਲੀਡਰ ਕਿਸੇ ਪਾਰਟੀ ਨਾਲ ਹੋਵੇ ਨਾ, ਆਜ਼ਾਦ ਹੀ ਚੁਣਨਾ।
ਕਿਵੇਂ ਪ੍ਰੇਰਿਤ ਹੁੰਦੇ ਆ।
ਇਹ ਏਦਾਂ ਦੀ ਸੋਚ ਵੀ ਹੋ ਸਕਦੀ ਹੈ ਵੀ ਅਸੀਂ ਅਸੀਂ ਆਜ਼ਾਦ ਹੀ ਚੁਣਨਾ, ਪਾਰਟੀਆਂ ਨੇ ਸਾਰਿਆਂ ਨੇ ਕਿਸੇ ਨੇ ਕੋਈ ਕੰਮ ਨਹੀਂ ਕੀਤਾ ਜਾਂਦਾ, ਇਹ ਵੀ ਸੋਚ ਹੋ ਸਕਦੀ ਹੈ।
ਪਰ ਪ੍ਰਦੀਪ ਜੀ, ਇੱਕ ਲੋਕਾਂ ਦੇ ਜਾਣ ਵਾਸਤੇ ਪ੍ਰਚਾਰ ਕਰਨ ਵਾਸਤੇ ਇੱਕ ਕੈਂਡੀਡੇਟ ਨੂੰ ਇੱਕ ਸਮਾਂ ਚਾਹੀਦਾ, ਇੱਕ ਉਹਦੇ ਲਈ ਕੋਈ ਤੰਤਰ ਚਾਹੀਦਾ, ਚਾਹੇ ਉਹ ਸੋਸ਼ਲ Media ਰਾਹੀਂ ਜਾ ਰਿਹਾ ਹੋਵੇ, ਚਾਹੇ ਉਹ ਮੀਟਿੰਗਾਂ ਕਰ ਰਿਹਾ ਹੋਵੇ, ਥਾਂ ਥਾਂ ਜਾ ਕੇ ਜਨ ਸਭਾਵਾਂ ਕਰ ਰਹੇ, ਨਾ ਕੋਈ ਉਹਦੀ ਜਨ ਸਭਾ ਹੋਈ, ਨਾ ਉਹਦੇ ਹੱਕ 'ਚ ਕੋਈ ਪ੍ਰਚਾਰ ਕਰਨ ਲਈ ਆਇਆ, ਤੇ ਨਾ ਹੀ ਉਹ ਡੋਰ ਟੂ ਡੋਰ ਕਿਤੇ ਕਰਦਾ ਨਜ਼ਰ ਆਇਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਨਹੀਂ, ਮੈਂ ਇੱਕ ਸਰਬਜੀਤ ਖਾਲਸਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਲਈ ਅੰਮ੍ਰਿਤਪਾਲ ਦਾ ਪਰਿਵਾਰ ਉੱਥੇ ਪਹੁੰਚਿਆ ਸੀਗਾ ਤੇ ਇਹਨਾਂ ਨੇ ਸ਼ਾਇਦ ਇੱਕ ਦੂਜੇ ਨੂੰ ਹੈਲਪ ਕੀਤੀ, ਅੰਮ੍ਰਿਤਪਾਲ ਔਰ ਸਰਬਜੀਤ ਸਿੰਘ ਖਾਲਸਾ।
ਤੇ ਜੀ ਨਹੀਂ, ਪਰ ਦੇਖੋ ਜਿਹੜੀ ਕੀਤੀ ਆ ਗਰਾਊਂਡ ਤੇ ਜਾ ਕੇ ਹੁੰਦੀ ਨਾ ਹੈਲਪ, ਕਿਸ ਤਰੀਕੇ ਨਾਲ ਹੁੰਦੀ?
ਜੀ ਜੀ
ਮੈਨੂੰ ਤਾਂ ਲੱਗਦਾ ਸ਼ਾਇਦ ਐਤਕੀ ਸਾਡੇ ਜਿਹੜੇ ਅਕਾਲੀ ਦਲ ਦੇ ਕੋਲ ਸੀ ਨਾ ਇੱਕ ਪੰਥ ਦਾ ਮੁੱਦਾ, ਗੁਰਦੁਆਰਿਆਂ ਰਾਹੀਂ ਪ੍ਰਚਾਰ ਹੁੰਦਾ ਸੀ, ਗੁਰਦੁਆਰਾ ਸਾਹਿਬਾਨ 'ਚ ਪ੍ਰਚਾਰ ਹੁੰਦਾ।
ਹੂੰ ਹੂੰ
ਐਤਕੀ ਇਸ ਚੀਜ਼ ਨੂੰ ਮੈਂ ਬਹੁਤਾ ਚੰਗਾ ਵੀ ਨਹੀਂ ਸਮਝਦਾ ਕਿ ਗੁਰਦੁਆਰਾ ਸਾਹਿਬਾਨ ਤੋਂ ਇਸ ਗੱਲ ਦੇ ਅਨਾਉਂਸਮੈਂਟ ਹੋਣੀਆਂ ਚੱਲ ਅੱਜ ਕਿ ਬੀਜੇਪੀ ਦਾ ਕੈਂਡੀਡੇਟ ਨਾ ਬਣਨ ਦਿਓ, ਤੇ ਉੱਥੋਂ ਹੀ ਤੁਸੀਂ ਇਹ ਗੱਲ ਕਹਿ ਸਕਦੇ ਵੀ ਨਹੀਂ ਜੀ ਇਸ ਬੰਦੇ ਨੂੰ ਜਿਤਾਓ।
ਧਰਮ ਦੀ ਆੜ 'ਚ ਪ੍ਰਚਾਰ ਹੋਇਆ। ਹੂੰ ਹੂੰ
ਮੇਰਾ ਤਾਂ ਗੁਰਦੁਆਰਾ ਸਾਹਿਬਾਨ ਨੂੰ ਸਾਨੂੰ ਜ਼ਰੂਰ ਇਹਨਾਂ ਚੀਜ਼ਾਂ ਦਾ ਬਹੁਤ ਰੱਖਣਾ ਚਾਹੀਦਾ ਸੀ, ਲੇਕਿਨ ਗੁਰਦੁਆਰਾ ਸਾਹਿਬਾਨ ਦੀ ਵਰਤੋਂ ਜ਼ਰੂਰ ਹੋਈ। ਇਸ ਤਰ੍ਹਾਂ ਦੀ ਮੇਰੇ ਸੁਣਨ ਵਿੱਚ ਆਈ ਗੱਲ, ਮੈਨੂੰ ਕਨਫਰਮ ਨਹੀਂ ਆ, ਕਿਉਂਕਿ ਇੱਕ ਇਹ ਪੱਖ ਜ਼ਰੂਰ ਹੋ ਸਕਦਾ ਹੋ ਸਕਦਾ ਇਸ ਤਰੀਕੇ ਨਾਲ ਪੰਥਕ ਮੁੱਦਿਆਂ ਨੂੰ ਉਭਾਰ ਕੇ ਸ਼ਾਇਦ ਇਹ ਗੱਲ ਜਿਹੜੀ
ਚਲੋ ਇਹ ਤਾਂ ਹੋ ਗਈ ਜੀ ਪੰਜਾਬ ਦੀ ਗੱਲ। ਪੰਜਾਬ ਦੀਆਂ ਤੇਰਾਂ ਸੀਟਾਂ ਦੀ ਆਪਾਂ ਗੱਲ ਕਰ ਲਈ।
ਜੀ
ਪੰਜਾਬ ਦੇ ਵਿੱਚ ਸਾਰਾ ਕੁਝ ਜਿੱਦਾਂ ਵੀ ਹੋਇਆ, ਜਿੰਨੀਆਂ ਸੀਟਾਂ ਨਾਲ ਜਿੱਤੇ।
ਜੀ
ਮੁੱਖ ਦੀ ਗੱਲ ਤੇ ਆ ਜੀ ਵੀ ਕੀ ਪ੍ਰਧਾਨ ਮੰਤਰੀ ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣਨਗੇ, ਤੀਸਰੀ ਵਾਰ ਹੈਟ੍ਰਿਕ ਲਗਾਉਣਗੇ? ਕਿਉਂਕਿ ਜੋ ਕੰਡੀਸ਼ਨ ਨਜ਼ਰ ਆ ਰਹੀ ਹੈ ਇਲੈਕਸ਼ਨ ਕਮਿਸ਼ਨ ਦੀ ਸਾਈਟ ਦੇ ਮੁਤਾਬਕ ਦੋ ਸੌ ਉਨਤਾਲੀ ਸੀਟਾਂ ਤੇ ਉਹ ਇਸ ਟਾਈਮ ਚੱਲ ਰਹੇ ਨੇ ਟੋਟਲ ਜਿਹੜੇ ਅੱਗੇ, ਤੇ ਉਦੋਂ ਬਾਅਦ ਕਾਂਗਰਸ ਜਿਹੜੀ ਹੈ ਨੜਿਨਵੇਂ ਸੀਟਾਂ ਤੇ ਹੈ, ਜਦਕਿ ਸਮਾਜਵਾਦੀ ਪਾਰਟੀ ਸੈਂਤੀ, ਕਾਂਗਰਸ ਦਾ ਹੀ ਹਿੱਸਾ ਨਾਲ ਹੀ ਹੈ।
ਜੀ
ਤ੍ਰਿਣਮੂਲ ਕਾਂਗਰਸ ਜਿਹੜੀ ਅਲੱਗ ਲੜੀ ਹੈ, ਉਨੱਤੀ ਸੀਟਾਂ ਤੇ ਹੈ। ਕੁੱਲ ਮਿਲਾ ਕੇ ਜਿਹੜੀਆਂ ਕੋਈ ਸੀਟਾਂ ਜਿਹੜੀਆਂ ਨਜ਼ਰ ਆਉਂਦੀਆਂ ਪਈਆਂ ਨੇ, ਉਹ ਦੋ ਸੌ ਨੱਬੇ ਸੀਟਾਂ ਤੇ ਸਿਮਟਦੇ ਜਾ ਰਿਹਾ ਐਨਡੀਏ, ਜਦਕਿ ਦੂਜੇ ਪਾਸੇ ਤ੍ਰਿਣਮੂਲ ਕਾਂਗਰਸ ਵਗੈਰਾ ਮਿਲਾ ਕੇ ਦੋ ਸੌ ਪੈਂਤੀ ਤੇ ਇੰਡੀਆ ਗਠਬੰਧਨ ਪਹੁੰਚ ਗਿਆ ਤੇ ਅਠਾਰਾਂ ਸੀਟਾਂ ਆਰਡਰ ਵੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਐਨਡੀਏ ਦੇ ਕੁਝ ਘਟਕ ਦਲ ਟੁੱਟ ਕੇ ਤਾਂ ਨਹੀਂ ਇੰਡੀਆ ਦਾ ਨਾਲ ਜੁੜ ਜਾਣਗੇ, ਕਿਉਂਕਿ ਇਹਦੇ ਵਿੱਚ ਇੱਕ ਦੋ ਨਾਮ ਹੈਗੇ ਨੇ, ਚੰਦਰਬਾਬੂ ਨਾਇਡੂ ਔਰ ਨਿਤੀਸ਼ ਕੁਮਾਰ ਦਾ ਨਾਮ ਸਭ ਤੋਂ ਉੱਪਰ ਗਿਣਿਆ ਜਾ ਰਿਹਾ, ਜਿਹੜੇ ਐਨਡੀਏ ਨੂੰ ਕਿਸੇ ਵੀ ਟਾਈਮ ਸਕਿਪ ਵੀ ਕਰ ਸਕਦੇ ਹੋ। ਔਰ ਮੈਨੂੰ ਸਾਡੇ ਸੋਰਸਸ ਵੱਲੋਂ ਇਹ ਇਨਫੋਰਮੇਸ਼ਨ ਹੈ ਕਿ ਉਹਨਾਂ ਨੂੰ ਕੰਟੈਕਟ ਵੀ ਕੀਤਾ ਜਾ ਰਿਹਾ। ਆਮ ਖਬਰਾਂ ਚੱਲਦੀਆਂ ਨੇ ਸਾਰੇ ਪਾਸੇ।
ਇਹ ਇਹ ਖਬਰਾਂ ਦੇ ਵਿੱਚ ਵੀ ਆਇਆ ਸੀਗਾ ਕਿ ਉਹਨਾਂ ਨੂੰ ਕੰਟੈਕਟ ਕੀਤਾ ਜਾ ਰਿਹਾ, ਪਰ ਬਾਅਦ ਚ ਬਿਆਨ ਆ ਗਿਆ ਸੀ ਕਿ ਨਹੀਂ, ਸਾਡਾ ਹਲੇ ਉਹਨਾਂ ਨਾਲ ਕੋਈ ਗੱਲ ਹੋਈ ਨਹੀਂ।
ਜੀ।
ਤੇ ਇਹ Media ਦਾ ਵੀ ਟਰਾਇਲ ਹੁੰਦੇ ਇਸ ਤਰ੍ਹਾਂ ਦੀ ਗੱਲਾਂ ਜਿਹੜੀਆਂ ਜੇ ਉਭਾਰਦੇ ਆਪਾਂ ਚੱਲਦੀਆਂ, ਪਰ ਮੈਨੂੰ ਇਹ ਨਹੀਂ ਲੱਗਦਾ ਕਿ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਆ ਇੰਨੀ ਅਵੇਸਲੀ ਹੋਏਗੀ ਔਰ ਇੰਨੀ ਕੱਚੀ ਹੋਏਗੀ ਕਿ ਜਿਹੜੇ ਲੋਕ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਆ ਤੇ ਉਹਨਾਂ ਨੂੰ ਉਹ ਇੰਨਾ ਸੁਖਾਲਾ ਜਾਣ ਦੇਣਗੇ।
ਜੀ। ਹੂੰ
ਅੱਜ ਜਿਵੇਂ ਅਮਿਤ ਸ਼ਾਹ ਜੀ ਦਾ ਆ ਰਿਹਾ ਸੀਗਾ, ਅਮਿਤ ਸ਼ਾਹ ਜੀ ਨੇ ਜਿਹਦੇ ਨਾਲ ਮਾਂਝੀ ਨਾਲ ਗੱਲ ਕੀਤੀ, ਕੱਲ੍ਹ ਨੂੰ ਮੀਟਿੰਗ ਰੱਖ ਲਈ ਉਹਨਾਂ ਨੇ ਵੀ ਐਨਡੀਏ ਦੀ।
ਹੂੰ
ਤੇ ਐਨਡੀਏ ਦੀ ਜਦੋਂ ਮੀਟਿੰਗ ਰੱਖ ਲਈ, ਉਹ 'ਚ ਅੰਡਰਸਟੂਡ ਹੈ ਜਿਹੜੇ ਉਹਨਾਂ ਦੇ ਪਾਰਟਨਰ ਨੇ ਉਹ ਪਹੁੰਚਣਗੇ ਸਾਰੇ, ਉੱਥੇ ਬਹਿ ਕੇ ਗੱਲ ਹੋ ਜਾਏਗੀ।
ਹੂੰ
ਔਰ ਹਾਲ ਦੀ ਘੜੀ ਤਾਂ ਨਹੀਂ ਨਜ਼ਰ ਆ ਰਿਹਾ ਕਿ
ਹੂੰ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਇਲਾਵਾ ਕਿਸੇ ਹੋਰ ਦੇ ਨਾਂ ਦੀ ਚਰਚਾ ਹੋਈ। ਬਾਕੀ ਆਰਐਸਐਸ ਦੇ ਵਿੱਚ, ਸੰਘ ਦੇ ਵਿੱਚ ਬਹੁਤ ਕੁਝ ਸੰਭਵ ਆ, ਕਿਉਂਕਿ ਉੱਥੇ ਸੁਨੇਹੇ ਜਦੋਂ ਇਹ ਲੱਗ ਜਾਂਦੇ ਨੇ, ਮੈਂ ਤਾਂ ਕਿਸੇ ਥਾਂ ਤੇ ਸੁਣ ਰਿਹਾ ਸੀ ਕਿ ਉਹਨਾਂ ਨੇ ਸੁਨੇਹੇ ਲਾਇਆ ਵੀ ਜੋ ਕੁਝ ਵੀ ਫੈਸਲਾ ਕਰਨਾ ਰਲ ਮਿਲ ਕੇ ਕਰਿਓ, ਸਹਿਮਤੀ ਬਣਾ ਕੇ ਕਰਿਓ ਜੋ ਫੈਸਲਾ ਕਰਨਾ ਹੋਇਆ। ਤੇ ਉਹਦਾ ਇਹੀ ਮਤਲਬ ਆ ਕਿ ਇੱਧਰ ਉੱਧਰ ਖਿੰਡਣ ਦੀ ਜ਼ਰੂਰਤ ਨਹੀਂ, ਕੇਡਰ ਨੂੰ ਜਿਹੜਾ ਸੁਨੇਹਾ ਸੰਘ ਵੱਲੋਂ ਲੱਗ ਚੁੱਕਾ ਆ। ਤੇ ਫਿਲਹਾਲ ਦੀ ਘੜੀ ਤਾਂ ਕੋਈ ਏਦਾਂ ਦੀ ਨਜ਼ਰ ਨਹੀਂ।
ਚਲੋ ਹੁਣ ਕੈਡਰ ਦਾ, ਹਾਂ, ਇਹ ਇਹ ਤਾਂ ਕੈਡਰ ਦੇ ਲੈਵਲ ਦੀ ਗੱਲ ਨਹੀਂ ਹੁੰਦਾ, ਲੀਡਰਸ਼ਿਪ ਦੇ ਲੈਵਲ ਦੀ ਗੱਲ ਹੈ।
ਕੱਲ੍ਹ ਨੂੰ ਦੋਨਾਂ ਦੀਆਂ ਮੀਟਿੰਗਾਂ ਨੇ, ਇੰਡੀਆ ਗੱਠਜੋੜ ਦੀ ਮੀਟਿੰਗ ਹੈ ਜੀ, ਬਿਲਕੁਲ, ਬਸ ਹਾਂ,
ਕੈਡਰ ਦਾ ਤਾਂ ਕੋਈ ਲੈਣਾ ਦੇਣਾ ਨਹੀਂ ਹੈ, ਲੀਡਰਸ਼ਿਪ ਦੇ ਲੈਵਲ ਤੇ ਗੱਲ ਆ ਗਈ ਹੈ। ਪਰ ਕੱਲ ਨੂੰ ਹੁਣ ਇਹ ਦੇਖਣਾ ਬੜਾ ਦਿਲਚਸਪ ਰਹੇਗਾ ਕਿ ਆਖਿਰ ਇੰਡੀਆ ਯਾਨੀ ਗਠਬੰਧਨ ਬਾਜੀ ਮਾਰਦਾ ਹੈ ਜਾਂ ਪ੍ਰਧਾਨ ਮੰਤਰੀ ਮੋਦੀ ਆਪ ਦੁਬਾਰਾ ਤੋਂ ਤੀਸਰੀ ਵਾਰ, ਦੁਬਾਰਾ ਤੋਂ ਦੁਬਾਰਾ ਤੋਂ ਨਹੀਂ, ਤਿਬਾਰਾ ਤੋਂ ਪ੍ਰਧਾਨ ਮੰਤਰੀ ਬਣਨ ਚ ਕਾਮਯਾਬ ਹੁੰਦੇ ਨੇ।
ਐਨਡੀਏ, ਬਿਲਕੁਲ ਬਿਲਕੁਲ
ਸੋ ਇਹ ਦੇਖਣਾ ਬੜਾ ਦਿਲਚਸਪ ਰਹੇਗਾ।
ਕਾਮਯਾਬ।
ਉਹ ਇਸ ਚਰਚਾ ਨੂੰ ਇੱਥੇ ਵਿਰਾਮ ਦੇਖਦੇ ਹਾਂ ਦਿੰਦੇ ਹਾਂ ਜੀ। ਕੱਲ ਨੂੰ ਫੇਰ ਇੱਕ ਵਾਰ ਇਸ ਫੈਸਲੇ ਤੋਂ ਬਾਅਦ ਚਰਚਾ ਲਈ ਬੈਠਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, thank you.
ਬਹੁਤ ਬਹੁਤ ਧੰਨਵਾਦ ਜੀ।